ਕੋਈ ਪੈਸਿਆਂ ਵਾਲਾ ਸਾਡੀ ਯੂਨੀਅਨ 'ਚ ਮਸਲਾ ਨਹੀਂ। ਇਹ ਸਾਨੂੰ ਨਾ ਬਦਨਾਮ ਕੀਤਾ ਜਾਵੇ, ਹਰੇਕ ਪੂਰੇ ਇੰਡੀਆ ਵਰਲਡ 'ਚ ਦੇਖਦਾ ਹੈ। ਇਹ ਸਾਡੀ ਯੂਨੀਅਨ ਦਾ ਨੁਕਸਾਨ ਹੈ। ਇਹ ਸਾਡੇ ਬੰਦੇ ਦਾ ਦੇਖੋ ਕਹਿੰਦੇ ਨੇ ਪਹਿਲਾਂ ਦੀ ਆਦਤ ਹੈ ਸਾਡੀ ਯੂਨੀਅਨਾਂ ਦੇ ਨੁਕਸਾਨ ਵੀ ਆਲ ਓਵਰ ਪੰਜਾਬ 'ਚ ਤਾਂ ਹੀ ਹੋਊ। ਇਹ ਸਾਡੀ ਯੂਨੀਅਨ ਹੈ, ਜਿਹੜਾ ਪੈਸੇ ਵਾਲਾ ਮੈਟਰ ਹੈ ਉਹਦੀ ਜਾਂਚ ਹੋਣੀ ਚਾਹੀਦੀ ਹੈ। ਐਮਐਲਏ ਸਾਹਿਬ ਵੀ ਕਹਿ ਗਏ, ਅਸੀਂ ਵੀ ਕਹਿਣਾ ਉਹਦੀ ਜਾਂਚ ਹੋਵੇ, ਵੀ ਉਹ ਜਾਂਚ ਜਿਹੜਾ ਦੋਸ਼ੀ ਪਾਇਆ ਉਹਤੇ ਕਾਰਵਾਈ ਹੋਵੇ, ਪਰ ਸਾਡੀ ਯੂਨੀਅਨ ਤੇ ਤਰਸ ਕਰਨ, ਸਾਡੀ ਯੂਨੀਅਨ ਦਾ ਨੁਕਸਾਨ ਨਾ ਕਰਨ। ਸਾਡਾ ਕੰਮ ਚੱਲ ਰਿਹਾ, ਬੜਾ ਵਧੀਆ ਚੱਲਦਾ ਸਾਡਾ। 2500 2300 ਗੱਡੀ ਹੈ ਜਿਹੜੀ, ਉਹਨਾਂ ਦਾ ਰੁਜ਼ਗਾਰ ਖਰਾਬ ਹੁੰਦਾ। ਜਿੰਨਾ ਇਹ ਹਾਈਲਾਈਟ ਹੋਣਾ ਹੈ, ਲੋਕਾਂ ਦੀ ਨਿਗਾਹ ਹੈ। ਇਹ ਤਾਂ ਹੁਣ ਤਾਂ ਫਿਰ ਉਹੀ ਗੱਲ ਕਹਿ ਕੇ ਮੈਂ ਕਹਿਣਾ ਐਮਐਲਏ ਨੇ, ਉਦੋਂ ਬਾਅਦ ਤਾਂ ਪਤਾ ਨਹੀਂ ਕੌਣ ਆ ਜੇ ਵੀ ਉੱਥੇ ਤਾਂ ਬਾਹਲੇ ਪੈਸੇ ਨੇ।
ਜੇ ਇਲੈਕਸ਼ਨ ਹੁੰਦੀ ਹੈ ਜੀ, ਉਹਦੇ ਵਿੱਚ ਹੁਣ ਮੰਗ ਕਰ ਰਹੇ ਨੇ ਲੋਕ ਵੀ ਇਲੈਕਸ਼ਨ ਹੋਣੀ ਚਾਹੀਦੀ ਆ, ਉਹਦੇ ਵਿੱਚ ਕੋਈ ਇਤਰਾਜ਼ ਹੁੰਦਾ ਤੁਹਾਨੂੰ?
ਕੌਣ ਕਰਦਾ ਇਲੈਕਸ਼ਨ ਦਾ ਮੰਗ? ਕਿਹਨੇ ਕਰੀ ਹੈ?
ਦੂਜੀ ਵਿਰੋਧੀ ਪਾਰਟੀ ਕਰਦੀ।
ਦੇਖੋ, ਸਾਰੇ ਇੱਕ ਇੱਕ ਵਾਰੀ ਅਸੀਂ ਇਹੀ ਪ੍ਰਧਾਨ ਬਣੇ ਹੋਏ ਧੱਕੇ ਨਾਲ, ਮਤਲਬ ਜੇ ਲੋਕ ਕਹਿੰਦੇ ਨੇ ਧੱਕਾ ਨਾ, ਅਸੀਂ ਸਾਰੇ ਬਣੇ ਹੋਏ ਹਾਂ।
ਹੂੰ ਹੂੰ
ਮੈਂ ਵੀ ਬਣਿਆ ਹੋਇਆ, ਬੀਟਾ ਵੀ ਬਣਿਆ ਹੋਇਆ, ਸੁਖਜਿੰਦਰ ਬਿੱਟੂ ਵੀ ਬਣਿਆ ਹੋਇਆ, ਜਗਮੀਤ ਭੋਲਾ ਵੀ ਬਣਿਆ, ਬੰਟੂ ਜੀ ਬਣੇ ਹੋਏ, ਸਾਰੇ ਬਣੇ ਹੋਏ ਆ। ਦੇਖੋ, ਇਲੈਕਸ਼ਨ ਦਾ ਜਿਹੜਾ ਕੰਮ ਹੈ, ਇਲੈਕਸ਼ਨ ਦਾ ਸਾਲ 'ਚ ਤੁਸੀਂ ਮਾਹੌਲ ਦੇਖੀਏ ਜਿਹੜਾ ਇਲੈਕਸ਼ਨ ਦਾ ਹੁੰਦਾ, ਅਸੀਂ ਤਾਂ ਕਹਿੰਦੇ ਵੀ ਇਲੈਕਸ਼ਨ ਲੜਨੀ ਝਾੜੂ ਵਾਲਿਆਂ ਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਮੁੱਚੇ ਭਰਾਵਾਂ ਦਾ ਧੰਨਵਾਦ। ਜਿਹੜੀ ਇਹ ਪ੍ਰੈਸ ਕਾਨਫਰੰਸ ਰੱਖੀ ਹੈ, ਜਿਹੜਾ ਸਾਡੇ ਕੱਲ੍ਹ ਯੂਨੀਅਨ 'ਚ ਪ੍ਰਧਾਨ ਬਣਨ ਤੋਂ ਬਾਅਦ ਕੋਈ ਇੰਸੀਡੈਂਟ ਹੋਇਆ, ਉਹਦੇ ਸੰਬੰਧ 'ਚ ਰੱਖੀ ਹੈ। ਪਹਿਲਾਂ ਤਾਂ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਵੀ ਸਾਡਾ ਉਹ ਛੋਟਾ ਭਰਾ ਮਨਜੀਤ ਕਾਕੇ ਨੂੰ ਤੰਦਰੁਸਤੀ ਬਖਸ਼ੇ। ਦੂਜੀ ਗੱਲ ਦੇਖੋ ਇਹ ਹੈ, ਜਿਹੜੇ ਸਾਡੇ ਯੂਨੀਅਨ ਦੇ ਆਗੂ ਵੀ ਨੇ ਜਾਂ ਬਾਹਰਲੀਆਂ ਪਾਰਟੀਆਂ ਦੇ ਆਗੂ ਨੇ, ਚਾਹੇ ਸਾਡੇ ਬੀਜੇਪੀ ਦੇ ਆਗੂ ਨੇ, ਮੈਂ ਬੇਨਤੀ ਕਰਦਾ ਸਾਡਾ ਇੱਕ ਰੁਜ਼ਗਾਰ ਹੈ ਜਿਹਦੇ ਨਾਲ ਸਿੱਧੇ ਜਾਂ ਅਸਿੱਧੇ ਤੌਰ ਤੇ 20-25 ਹਜ਼ਾਰ ਬੰਦਾ ਜੁੜਿਆ ਹੈ, ਕਿਉਂਕਿ ਇਹ ਜਿਹੜਾ ਟਰਾਂਸਪੋਰਟ ਦਾ ਧੰਦਾ ਹੈ, ਇਹ ਕਿਸਾਨੀ ਤੋਂ ਬਾਅਦ ਜੇ ਕੋਈ ਸਮਾਜ ਸੇਵਾ ਦਾ ਜਾਂ ਸੇਵਾ ਦਾ ਧੰਦਾ, ਉਹ ਟਰਾਂਸਪੋਰਟ ਦਾ ਧੰਦਾ। ਪਿਛਲੇ ਦਿਨ ਮੰਨ ਲਓ ਤਕਰੀਬਨ 2007 ਚ ਪਹਿਲਾਂ ਮੈਨੂੰ ਸਰਕਾਰ ਵੱਲੋਂ ਮੰਨ ਲਓ ਭਾਈਚਾਰਕ ਦੀ ਸਹਿਮਤੀ ਨਾਲ ਬਾਬੂ ਨੇ ਬੁਲਾ ਕੇ ਮੈਨੂੰ ਪ੍ਰਧਾਨ ਬਣਾਇਆ। ਉਸ ਤੋਂ ਬਾਅਦ ਹਰਜੀਤ ਸਿੰਘ ਬੀਟਾ ਬਣਿਆ, ਜਿਹੜਾ ਆਪਰੇਟਰਾਂ ਨੇ ਬਿਨਾਂ ਵੋਟਾਂ ਤੋਂ ਬਣਾਇਆ। ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਸਰਦਾਰ ਸੁਖਦੇਵ ਸਿੰਘ ਢੀਂਡਸਾ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਜਿੰਨਾ ਤੱਕ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਰਹੀ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਰਹੀ, ਉਹ 'ਚ ਇਲੈਕਸ਼ਨ ਹੁੰਦੀ ਰਹੀ, ਸਾਲ ਬਾਅਦ ਇਲੈਕਸ਼ਨ ਹੁੰਦੀ। ਉਸ ਤੋਂ ਬਾਅਦ ਜਿਹੜਾ ਸਾਡਾ ਟਰੱਕ ਯੂਨੀਅਨ ਦਾ ਸਿਸਟਮ ਰਿਹਾ, ਇਲੈਕਸ਼ਨ ਕੋਈ ਜਿੱਤੇ ਹਾਰੇ, ਉਸ ਤੋਂ ਬਾਅਦ ਅਸੀਂ ਭਾਈਚਾਰਕ ਤੌਰ 'ਤੇ ਕੰਮ ਕਰਦੇ ਹਾਂ। ਤਾਂ ਹੀ ਅੱਜ ਸਾਡਾ ਟਰੱਕ ਯੂਨੀਅਨ ਦਾ ਜਿਹੜਾ ਕੰਮ ਵੱਧ ਫੁੱਲ ਰਿਹਾ, ਕਿਉਂਕਿ ਟੈਂਡਰਾਂ ਦਾ ਕੰਮ ਹੈ, ਕੋਈ ਵੀ ਜੇ ਸਾਬਕਾ ਪ੍ਰਧਾਨ ਜਿਹੜਾ ਮੌਜੂਦਾ ਪ੍ਰਧਾਨ ਉਹਦੇ ਮੁਤਾਬਕ ਇਹ ਕੰਮ ਕਰਦੇ ਹੁੰਦੇ ਨੇ। ਤੇ ਉਸ ਤੋਂ ਬਾਅਦ 2017 ਚ ਕਾਂਗਰਸ ਦੀ ਸਰਕਾਰ ਬਣ ਗਈ। 2017 'ਚ ਇੱਕ ਵਾਰੀ ਇਲੈਕਸ਼ਨ ਹੋਈ, ਵਿਪਨ ਕੁਮਾਰ ਸ਼ਰਮਾ ਜੀ ਚੋਣ ਜਿੱਤੇ। ਇਲੈਕਸ਼ਨ ਤੋਂ ਬਾਅਦ, ਉਹ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਨੇ ਯੂਨੀਅਨਾਂ ਭੰਗ ਕਰਤੀਆਂ। ਉਹ ਯੂਨੀਅਨਾਂ ਭੰਗ ਦੇ ਕਾਰਨ ਕਰਕੇ ਉਦੋਂ ਬਾਅਦ ਸਰਕਾਰ ਇਲੈਕਸ਼ਨ ਕਰਾਉਣੋਂ ਹਟ ਗਈ ਵੀ ਇਹ ਜੀ ਯੂਨੀਅਨਾਂ ਭੰਗ ਨੇ। ਅਸੀਂ ਜਿਹੜੇ ਸਾਡੇ ਸਾਰੇ ਆਗੂ ਆ, ਚਾਹੇ ਪਹਿਲਾਂ ਅਕਾਲੀ ਦਲ ਦੀ ਸਰਕਾਰ ਮੌਕੇ ਲਾ ਲਓ, ਅਸੀਂ ਉਸ ਬੰਦੇ ਨੂੰ ਹੀ ਚੋਣ ਲੜਾਉਂਦੇ ਤੇ ਵੀ ਜਿਹੜਾ ਅਕਾਲੀ ਦਲ ਉਸ ਪਾਰਟੀ ਨਾਲ ਸਰਕਾਰ ਜੇ ਪ੍ਰਧਾਨ ਬਣ ਜੇ, ਉਹ ਐਮਐਲਏ ਲਵੇ ਜਾ ਕੇ, ਕਿਸੇ ਮਿਨਿਸਟਰ ਲਵੇ ਜਾ ਕੇ ਸਾਡੀ ਯੂਨੀਅਨ ਦੀ ਗੱਲ ਕਰ ਸਕੇ। ਇਸੇ ਤਰ੍ਹਾਂ ਹੀ ਕਾਂਗਰਸ ਦੀ ਸਰਕਾਰ ਮੌਕੇ ਹੁੰਦਾ ਰਿਹਾ। ਕਾਂਗਰਸ ਦੀ ਸਰਕਾਰ ਮੌਕੇ ਵੀ ਮੰਨ ਲਓ ਕਾਂਗਰਸ ਦੇ ਹੀ ਆਗੂ ਚੋਣ ਲੜਦੇ ਰਹੇ। ਆਪ ਲੜੀ ਪਹਿਲੀ ਵਾਰ ਵਿਪਨ ਕੁਮਾਰ ਸ਼ਰਮਾ ਨੇ ਲੜੀ, ਸੁਖਜਿੰਦਰ ਬਿੱਟੂ ਨੇ ਲੜੀ, ਜਗਮੀਤ ਸਿੰਘ ਭੋਲਾ ਨੇ ਲੜੀ।
ਜੀ।
ਉਹ 'ਚੋਂ ਜਿੱਤ ਪ੍ਰਾਪਤ ਵਿਪਨ ਕੁਮਾਰ ਸ਼ਰਮਾ ਦੀ। ਇਲੈਕਸ਼ਨ ਤੋਂ ਬਾਅਦ, ਉਦੋਂ ਬਾਅਦ ਫਿਰ ਉਹ ਸਭ ਇਕੱਠੇ ਹੋ ਗਏ। ਉਦੋਂ ਬਾਅਦ ਸਰਕਾਰ ਨੇ ਯੂਨੀਅਨਾਂ ਭੰਗ ਕਰਤੀਆਂ। ਅਸੀਂ ਚਲੋ ਸੰਘਰਸ਼ ਕਰਿਆ, ਆਲ ਓਵਰ ਪੰਜਾਬ 'ਚ ਚੱਲਿਆ, ਚਲੋ ਸਰਕਾਰ ਉਹ ਉਸੇ ਸਿਸਟਮ ਚੱਲਦਾ ਰਿਹਾ। ਇਲੈਕਸ਼ਨ 'ਚ ਇਹਨਾਂ ਨੇ ਸਮਾਂ ਹੁੰਦਾ ਬਹਿ ਕੇ ਅਸੀਂ ਭਾਈਚਾਰਕ ਤੌਰ ਤੇ ਬਣਾ ਕੇ ਇਹਨਾਂ ਨੂੰ, ਜਿਹੜੇ ਇਹਨਾਂ ਦਾ ਆਪਦਾ ਪਾਰਟੀ ਵੱਲੋਂ ਬਹਿ ਕੇ ਹੁੰਦਾ ਵੀ ਇਹਨੂੰ ਐਤਕੀ ਪ੍ਰਧਾਨ ਬਣਾਏ, ਅਸੀਂ ਯੂਨੀਅਨ 'ਚ ਪੁਰਾਣਾ ਹਿਸਾਬ ਪ੍ਰਧਾਨ ਸਾਹਿਬ ਦੇ ਦਿੰਦਾ, ਨਵਾਂ ਬਣ ਜਾਂਦਾ।
ਜੀ।
ਕਿਉਂਕਿ ਬੰਟੂ ਚੋਣ ਲੜਿਆ, ਉਦੋਂ ਬਾਅਦ ਪ੍ਰਧਾਨ ਬਣਿਆ ਸੁਖਜਿੰਦਰ ਸਿੰਘ ਬਿੱਟੂ 1-2, 26/2 ਨੂੰ ਫਿਰ ਜਗਮੀਤ ਸਿੰਘ ਬਣ ਗਿਆ ਨਾ, ਵਿਪਨ ਕੁਮਾਰ ਜੀ ਬਣ ਗਿਆ ਦੁਬਾਰੇ ਭਾਈਚਾਰਕ ਤੌਰ ਇਹ 19 ਜੀ।
26/2 ਕਿਹੜੀ ਕਿਹੜੀ ਸਨ? 19 ਚ ਜੀ।
ਫਿਰ ਵਿਪਨ ਕੁਮਾਰ ਤੋਂ ਬਾਅਦ 20 ਚ ਜਗਮੀਤ ਸਿੰਘ ਭੋਲਾ ਪ੍ਰਧਾਨ ਬਣ ਗਿਆ।
ਜੀ।
ਉਸੇ ਤਰ੍ਹਾਂ ਚੱਲਦਾ ਰਿਹਾ ਜਿਵੇਂ ਕੱਲ ਪ੍ਰਕਿਰਿਆ ਹੋਈ ਹੈ, ਇਹ ਕੋਈ ਨਵੀਂ ਪ੍ਰਕਿਰਿਆ ਨਹੀਂ ਹੋਈ। ਉਦੋਂ ਬਾਅਦ 21 ਚ ਫਿਰ ਸੁਖਜਿੰਦਰ ਸਿੰਘ ਬਿੱਟੂ ਬਣ ਗਿਆ।
ਐਮਐਲਏ ਦੀ ਥਾਪ ਨਾਲ ਬਣਦਾ ਜੀ ਪ੍ਰਧਾਨ?
ਨਹੀਂ ਨਹੀਂ, ਭਾਈਚਾਰਕ ਸਾਡੀ ਸਾਂਝ ਹੈ।
ਭਾਈਚਾਰਕ ਸਾਂਝ ਨਾਲ।
ਸਾਂਝ ਦੇਖੋ, ਕਿਤੇ ਸੀਨੀਅਰ ਆਗੂ ਜਿਵੇਂ ਪਹਿਲਾਂ ਬਜਿੰਦਰ ਸਿੰਘ ਲਾਦੀ, ਉਹਨਾਂ ਦੀ ਰਾਏ ਲੈ ਕੇ ਆਪ 'ਚ ਬਹਿ ਕੇ ਬਣਾ ਲੈਂਦੇ ਵੀ ਆਪਾਂ ਇਹਨਾਂ ਨੂੰ ਉਹ ਬਣਾਉਣਾ,
ਜੀ।
ਇਹ ਤੁਸੀਂ ਮੰਨਦੇ ਹੋ ਪ੍ਰਧਾਨ ਜੀ ਵੀ ਐਮਐਲਏ ਦੀ ਜਾਂ ਸਰਕਾਰ ਦੀ ਕੋਈ ਇੰਟਰਫੇਰੈਂਸ ਨਹੀਂ ਸੀ ਯੂਨੀਅਨ 'ਚ?
ਇਹ ਕੋਈ ਕਿਸੇ ਦਾ ਥਾਪੜਾ ਨਹੀਂ ਹੁੰਦਾ। ਨਹੀਂ, ਦੇਖੋ, ਕੋਈ ਇੰਟਰਫੇਰੈਂਸ ਨਹੀਂ। ਇੰਟਰਫੇਰੈਂਸ ਸਾਡੀ ਯੂਨੀਅਨਾਂ 'ਚ ਹੁੰਦੀਆਂ ਨੇ, ਉਨੀਆਂ ਹੁੰਦੀਆਂ ਨੇ, ਲੇਕਿਨ ਜਦੋਂ ਸਾਨੂੰ ਕਿਸੇ ਕੰਮ ਤੇ ਸਾਡੀ ਕੰਮ ਦੀ ਲੋੜ ਹੈ, ਸਾਡਾ ਪ੍ਰਧਾਨ ਉਹਨਾਂ ਲਵੇ ਜਾਂਦਾ ਹੈ, ਸਾਡੇ ਸਾਰੇ ਆਪਰੇਟਰ ਜਾਂਦੇ ਨੇ। ਉਹ 'ਚ ਜਿਵੇਂ ਸਾਡੇ ਰੇਟਾਂ ਦਾ ਰੌਲਾ ਹੁੰਦਾ, ਉਹ 'ਚ ਵਿੱਚ ਬਹਿ ਕੇ ਜੇ ਕਿਤੇ ਲੋੜ ਹੈ ਡੀਸੀ ਨੂੰ ਫੋਨ ਕਰਾਉਣ ਦਾ ਕਿਤੇ ਨੂੰ, ਉਹ ਐਮਐਲਏ ਸਾਹਿਬ ਕਰਦੇ ਨੇ, ਚਾਹੇ ਉਹ ਅਕਾਲੀ ਦਲ ਮੌਕੇ ਬਾਬੂ ਪ੍ਰਕਾਸ਼ ਚੰਦ ਗਰਗ ਹੋਇਆ, ਚਾਹੇ ਬਜਿੰਦਰ ਸਿੰਗਲਾ ਜੀ ਹੋਏ, ਚਾਹੇ ਉਦੋਂ ਬਾਅਦ ਹੁਣ ਨਰਿੰਦਰ ਕੌਰ ਭਰਾ ਜੀ।
ਨਹੀਂ, ਇਹ ਵੀ ਤੁਹਾਡਾ ਇੱਕ ਮਿਸ਼ਨ ਹੁੰਦਾ, ਸਪੈਸ਼ਲ ਮੋਟਿਵ ਹੁੰਦਾ ਕਿ ਜਿਹੜਾ ਮੌਜੂਦਾ ਸਰਕਾਰ ਦਾ ਐਮਐਲਏ ਹੈ ਉਹ ਜਾਂ ਪਾਰਟੀ ਹੈ, ਉਸੇ ਦਾ ਤੁਹਾਡਾ ਪ੍ਰਧਾਨ ਆਵੇ।
ਹਾਂ, ਇਹ ਸਾਡਾ ਮੋਟਿਵ ਹੈ ਵੀ ਸਾਡੀ ਯੂਨੀਅਨ ਦਾ ਕੰਮ ਸਹੀ ਤਰੀਕੇ ਚੱਲੀ ਜਾਵੇ, ਕਿਉਂਕਿ ਦੇਖੋ ਸਾਡੇ ਕੁਛ ਆਪਰੇਟਰ ਇਹੋ ਜਿਹੇ ਨੇ ਭਰਾ ਜਿਨ੍ਹਾਂ ਦੇ ਕਾਗਜ਼ ਪੱਤਰਾਂ ਦੀ ਕਮੀ ਹੈ, ਉਹ ਲੋਕਲ ਉਸ ਨਾਲ ਮਤਲਬ ਪ੍ਰਧਾਨ ਦੇ ਕਹਿਣ ਮੁਤਾਬਕ ਉਹ ਚੱਲ ਪੈਂਦਾ।
ਹਾਂ ਜੀ। ਜੀ।
ਜੇ ਸਰਕਾਰ ਨਾਲ ਤਾਲਮੇਲ ਨਾ ਹੋਵੇ ਤਾਂ ਉਹ ਦਿੱਕਤ ਆਉਂਦੀ ਹੈ ਗਰੀਬ ਆਪਰੇਟਰਾਂ ਨੂੰ ਜਿਨ੍ਹਾਂ ਦੀ ਦਿੱਕਤ ਹੈ।
ਜੀ।
ਉਦੋਂ ਬਾਅਦ 2022 ਚ ਜਦੋਂ ਪਹਿਲੀ ਵਾਰ ਸਰ ਹਰਦੀਪ ਸਿੰਘ ਪ੍ਰਧਾਨ ਬਣਾਇਆ। ਉਦੋਂ ਪਹਿਲਾਂ ਚਰਨਜੀਤ ਚੰਨੀ ਟਰੱਕ ਯੂਨੀਅਨ ਬਹਾਲ ਕਰ ਗਿਆ।
ਜੀ।
ਸਾਡੀ ਬੀਬਾ ਨਰਿੰਦਰ ਕੌਰ ਭਰਾ ਜੀ ਨੇ ਵੀ ਆ ਕੇ ਯੂਨੀਅਨ 'ਚ ਕਿਹਾ ਵੀ ਅਸੀਂ ਤੁਹਾਡੀ ਇਲੈਕਸ਼ਨ ਕਰਾਇਆ ਕਰਾਂਗੇ, ਜਦੋਂ ਇਲੈਕਸ਼ਨ ਹੋਈ, ਵੋਟਾਂ ਹੋਈਆਂ।
ਜੀ।
ਉਦੋਂ ਬਾਅਦ 2017 ਚ ਪ੍ਰਧਾਨ ਸਰਕਾਰ ਬਣਨ ਸਾਰ ਆ ਕੇ ਹਰਦੀਪ ਨੂੰ ਪ੍ਰਧਾਨ ਬਣਾਤਾ।
22 ਚ ਜੀ।
22 ਚ, ਸੌਰੀ, 22 ਚ ਪ੍ਰਧਾਨ ਬਣਾਤਾ।
22।
ਉਹਦੇ ਵਿਰੋਧ ਚ ਮੈਂ ਤੇ ਵਿਪਨ ਕੁਮਾਰ ਸ਼ਰਮਾ ਨੇ ਤੇ ਸਮੂਹ ਆਪਰੇਟਰਾਂ ਨੇ ਅਸੀਂ ਇੱਕ ਵੱਖਰਾ ਧਰਨਾ ਲਾਇਆ।
ਜੀ।
ਜਿਹੜੇ ਅੱਜ ਆਗੂ ਸਾਡੇ ਕਹਿੰਦੇ ਨੇ ਵੀ ਦੋ ਪ੍ਰਧਾਨਾਂ ਨੇ ਨਾਲ ਯੂਨੀਅਨ ਚੱਲਦੀ, ਅਸੀਂ ਦੋ ਹੀ ਉਦੋਂ ਵਿਰੋਧ ਕਰਦੇ ਤੇ ਬਾਕੀ ਸਾਰੇ ਪ੍ਰਧਾਨ ਹਰਦੀਪ ਨਾਲ ਸਰਬ ਸਹਿਮਤ ਤੇ, ਔਰ ਉਹਨਾਂ ਨੇ ਸਾਨੂੰ ਕਿਹਾ ਵੀ ਆਪਾਂ ਸਰਕਾਰ ਮੁਤਾਬਕ ਆਪਣਾ ਕੰਮ ਚੱਲਣਾ, ਵੀ ਤੁਸੀਂ ਇਹ ਧਰਨਾ ਚੱਕ ਲਓ। ਅਸੀਂ ਉਹ ਧਰਨਾ ਚੱਕ ਲਿਆ।
ਕੀ ਪ੍ਰਧਾਨ ਜੀ, ਜਦੋਂ ਧਰਨਾ ਲਾਇਆ ਉਸ ਨੂੰ ਪਤਾ ਨਹੀਂ ਸੀ ਵੀ ਸਰਕਾਰ ਦੇ ਮੁਤਾਬਕ ਹੀ ਚੱਲਣਾ ਪੈਂਦਾ?
ਨਹੀਂ, ਦੇਖੋ, ਉੱਥੇ ਉਦੋਂ ਬੀਬਾ ਜੀ ਸਾਨੂੰ ਕਹਿ ਕੇ ਗਈ ਸੀ ਨਾ ਮੈਂ ਚੋਣ ਕਰਾਉਂਗੀ।
ਕੀ ਉਹ ਤੋਂ ਬਾਅਦ ਕੋਈ ਚੋਣ ਹੋਈ ਬੀਬਾ ਜੀ?
ਉਦੋਂ ਬਾਅਦ ਉਦੋਂ ਕਹਿ ਗਈ, ਉਦੋਂ ਬਾਅਦ ਫਿਰ ਸੀਐਮ BhagwantMaan ਨੇ ਯੂਨੀਅਨ ਭੰਗ ਕਰਤੀ। ਠੀਕ ਹੈ, ਦੁਬਾਰੇ ਅਸੀਂ ਇਸ ਮਸਲੇ ਤੇ ਮੰਨ ਲਓ ਦੁਬਾਰੇ ਉਦੋਂ ਬਾਅਦ ਚੱਲਿਆ ਬਹਿ ਕੇ ਇਹਨਾਂ ਦਾ ਸਾਰੇ ਮੰਨ ਲਓ ਪ੍ਰਗਟ ਸਿੰਘ ਜੀ ਚੋਣ ਲੜਨ ਲੱਗੇ, ਗੁਰਪ੍ਰੀਤ ਜੀ ਲੜ ਗਏ ਤੇ ਇਹ ਮਨਜੀਤ ਸਿੰਘ ਕਾਕਾ ਲੜਨ ਲੱਗ ਗਏ ਤੇ ਲਵਲੀ ਕਾਕੜਾ ਲੜਨ ਲੱਗ ਗਿਆ। ਠੀਕ ਹੈ, ਇਹ ਚਾਰਾਂ ਦਾ ਬਹਿ ਕੇ ਆਪ 'ਚ ਇਹਨਾਂ ਨੇ ਬਹਿ ਕੇ ਸਾਰੀਆਂ ਬਲਾਕ ਜਥੇਬੰਦੀ ਨੇ ਤੇ ਐਮਐਲਏ ਸਾਹਿਬ ਨੇ ਬਹਿ ਕੇ ਇਹਨਾਂ ਦੀ ਸਹਿਮਤੀ ਕਰਾਤੀ ਵੀ ਭਾਈ ਐ ਬਣ ਜਾਓ।
ਜੀ।
ਵੀ ਉਹਨਾਂ ਦਾ ਆਪਦਾ ਸਾਨੂੰ ਕੋਈ ਸਿਸਟਮ ਨਹੀਂ, ਬਹਿ ਕੇ ਹੋ ਗਿਆ ਇਹਨਾਂ ਦਾ ਭਾਈ ਸਾਨੂੰ ਨਹੀਂ ਪਤਾ ਐਮਐਲਏ ਦੇ ਬੈਠਾ ਕਿੱਥੇ ਬੈਠੇ ਨੇ, ਪਰ ਅਸੀਂ
ਜਿਵੇਂ ਹੁਣ ਕਿਹਾ ਸੀ ਵੀ ਇਹਨਾਂ ਨੇ ਪਰਚੀਆਂ ਪਾਈਆਂ ਸੀ ਪਹਿਲੇ ਨੰਬਰ ਤੇ, ਦੂਜੇ ਨੰਬਰ।
ਨਹੀਂ, ਉਹ ਮੈਂ ਦੱਸੂਗਾ ਜੀ ਉਸੇ ਗੱਲ ਪਰਚੀਆਂ ਉਹ ਦੱਸਾਂਗੇ ਜਦ ਅਸੀਂ ਇਲੈਕਸ਼ਨ ਦੀ ਸਰਕਾਰ ਇਲੈਕਸ਼ਨ ਕਰਾਉਣਾ ਨਹੀਂ ਚਾਹੁੰਦੀ ਇਸ ਦੀ। ਮੰਨ ਲਓ ਕਿਹੜਾ ਪ੍ਰਸ਼ਾਸਨ ਲਵੇ ਜਦੋਂ ਯੂਨੀਅਨ ਭੰਗ ਹੈ, ਨਾ ਕੋਈ ਤਹਿਸੀਲਦਾਰ ਸਕਦਾ ਨਾ ਕੋਈ, ਕਿਉਂਕਿ ਫਿਰ ਲਾ ਐਂਡ ਦੀ ਸਥਿਤੀ ਖਰਾਬ ਹੁੰਦੀ ਹੈ, ਐਸਡੀਐਮ ਬਿਨਾਂ ਨਹੀਂ ਹੋ ਸਕਦੀ, ਤਹਿਸੀਲਦਾਰ ਬਿਨਾਂ ਨਹੀਂ ਹੋ ਸਕਦੀ। ਉਸ ਤੋਂ ਬਾਅਦ ਆ ਕੇ ਚੱਲ ਵੀ ਅਸੀਂ ਆ ਕੇ ਮੰਨ ਲਓ ਹਿਸਾਬ ਹਰਦੀਪ ਸਿੰਘ ਨੇ ਦੇਤਾ ਸੀ। ਉਦੋਂ ਬਾਅਦ ਪੁਕਾਰ ਤੇ ਜਾ ਕੇ ਜਿਹੜਾ ਸਾਡਾ ਉਦੋਂ ਟੁੱਟਿਆ ਇਹ ਕੰਮ ਮੰਨ, ਪਰ ਅਸੀਂ ਫੇਰ ਵੀ ਐਂ ਕਹਿੰਦੇ ਵੀ ਅਸੀਂ ਅੱਜ ਵੀ ਕਹਿੰਦੇ ਵੀ ਟਰੱਕ ਯੂਨੀਅਨ ਦਾ ਜਿਹੜਾ ਸਿਸਟਮ ਹੈ ਸਰਕਾਰ ਬਿਨਾਂ ਨਹੀਂ ਚੱਲ ਸਕਦਾ, ਉਹ 'ਚ ਕਿਸੇ ਵੀ ਲੀਡਰ ਦੀ ਨਹੀਂ ਹੁੰਦੀ, ਅਸੀਂ ਭਾਈਚਾਰਕ ਤੌਰ ਤੇ ਕਰਦੇ ਹਾਂ। ਉਦੋਂ ਸਰਦਾਰ ਰਣਜੀਤ ਸਿੰਘ ਤੂਰ ਨੇ ਆ ਕੇ ਅਸੀਂ ਸਾਰੇ ਜਦ ਸਾਨੂੰ ਆ ਗਿਆ ਵੀ ਯਾਰ ਆਪਾਂ ਇੱਦਾਂ ਇਹਨਾਂ ਦਾ ਐ ਲੰਘਾ ਲਈਏ, ਕੈਂਡੀਡੇਟ ਆਪ ਹੀ ਬਹਿ ਕੇ ਕਰ ਲਈਏ। ਅਸੀਂ ਸਾਰੇ ਬੰਦਿਆਂ ਨੇ ਫੈਸਲਾ ਕਰ ਲਿਆ ਵੀ ਚਲੋ ਚਾਰ ਕੈਂਡੀਡੇਟ ਨੇ ਇਹਨਾਂ ਦੇ, ਇਹ ਬਣ ਜਾਣਗੇ, ਸਾਨੂੰ ਕੀ ਹੈ, ਅਸੀਂ ਤਾਂ ਯੂਨੀਅਨ ਦਾ ਕੰਮ ਚਾਹੁੰਦੇ ਹਾਂ ਜਿਹੜੇ ਅਸੀਂ ਉਹ 'ਚ ਉਹਨਾਂ ਨੇ ਵੀ ਆ ਕੇ ਬਣਾ ਲਿਆ, ਪ੍ਰਗਟ ਸਿੰਘ ਪ੍ਰਧਾਨ ਬਣ ਗਿਆ। ਉਦੋਂ ਬਾਅਦ ਗੁਰਪ੍ਰੀਤ ਪ੍ਰਧਾਨ ਦੀ ਗੱਲ ਚੱਲੀ।
ਗੁਰਪ੍ਰੀਤ ਦੀ ਵੀ ਵਾਰੀ ਸੀ ਜੀ।
ਤੇ ਮੈਂ ਉਹੀ ਗੱਲ ਤੁਸੀਂ ਹਾਂ ਤੁਹਾਡੀ ਗੱਲ ਹੈ ਗੁਰਪ੍ਰੀਤ ਦੀ ਵਾਰੀ, ਪਰ ਜਿੱਥੇ ਕਿੱਥੇ ਵਾਰੀ ਦੀ ਕਮੀ ਆਈ, ਤੀਸਰੀ ਵਾਰ ਮਨਜੀਤ ਸਿੰਘ ਕਾਕਾ ਜਾ ਕੇ ਲੀਡਰਾਂ ਲਵੇ ਸਾਰੇ ਬੰਦਿਆਂ ਲਵੇ ਰੌਲਾ ਪਾਉਣ ਲੱਗਾ ਵੀ ਮੈਨੂੰ ਬਣਾਓ। ਉੱਥੇ ਬੋਲ ਕੇ ਵੀ ਆਇਆ, ਉੱਥੇ ਮੰਨ ਲਓ ਸਾਨੂੰ ਜਿੱਥੇ ਪਤਾ ਲੱਗਿਆ ਸਾਨੂੰ ਉਸ ਦਾ ਕਿਹੜਾ ਜਾਣਾ ਉੱਥੇ, ਉੱਥੇ ਬੋਲ ਕੇ ਵੀ ਆਏ, ਠੀਕ ਹੈ। ਉਦੋਂ ਬਾਅਦ ਇਹ ਕਿ ਮੰਨ ਲਓ ਵਿੱਕੀ ਬਾਜਵੇ ਦਾ ਉੱਥੇ ਫੈਸਲਾ ਕਾਕੇ ਵਾਲਾ ਮੰਨ ਲਓ ਪਾਰਟੀ 'ਚ ਕੰਮ ਨਹੀਂ ਕਰਦਾ, ਪਾਰਟੀ ਵਰਕਰਾਂ ਦਾ ਹੋਇਆ ਹੋਇਆ ਯੂਨੀਅਨ ਵਾਲੇ ਮੰਨ ਲਓ ਸਿਸਟਮ 'ਚ ਅਸੀਂ ਭਾਈਚਾਰਕ ਤੌਰ ਤੇ ਬਣਾ ਲਿਆ ਵੀ ਯਾਰ ਕੀ ਵਿੱਕੀ ਬਾਜਵੇ ਨੂੰ ਬਣਾਵਾਂਗੇ। ਕਾਕੇ ਦੀ ਵੀ ਗੱਲ ਚੱਲਦੀ ਦੇਖੋ ਚੱਲੀ ਗਈ, ਪਰ ਲਾਸਟ ਪ੍ਰਧਾਨ ਤਾਂ ਇੱਕ ਨੇ ਬਣਿਆ।
ਨਹੀਂ, ਪਰਚੀ ਦੇ ਵਿੱਚ ਹੈਗਾ ਸੀਗਾ ਉਹਦਾ ਨਾਮ
ਇਹ ਪ੍ਰਧਾਨ ਜੀ ਇੱਕ ਖੰਡ
ਨਹੀਂ, ਪਰਚੀ ਨਹੀਂ,
ਤੀਜੇ ਸਾਲ ਦੇ ਵਿੱਚ ਮੈਨੂੰ ਲੱਗਦਾ ਜਿਹੜੀ।
ਨਹੀਂ ਹਾਂ, ਇੱਕ ਪ੍ਰਧਾਨ ਜੀ, ਇੱਕ ਬੀਬਾ ਜੀ ਵੱਲੋਂ, ਐਮਐਲਏ ਵੱਲੋਂ ਇਹ ਐਲਾਨ ਕੀਤਾ ਸੀ ਵੀ ਜਿਹੜਾ ਮੈਂਬਰ ਬਣੂਗਾ ਕਮੇਟੀ ਦਾ,
ਦੇਖੋ ਪਰਚੀ 'ਚ ਮੈਂ ਤਾਂ ਵਿੱਚ ਨਹੀਂ ਸੀ ਜੀ, ਪਰ ਉਹ ਜਿਹੜੀ ਗੱਲ ਹਾਂਜੀ ਹਾਂਜੀ
ਉਹ ਪ੍ਰਧਾਨ ਨਹੀਂ
ਪੰਜ ਮੈਂਬਰੀ ਕਮੇਟੀ ਬਣਦੀ ਆ, ਜਾਂ ਜਿਹੜਾ ਪ੍ਰਧਾਨ ਬਣ ਗਿਆ, ਉਹਨੂੰ ਅਗਲੀ ਵਾਰ ਉਹ ਇਲੈਕਸ਼ਨ ਦੇ ਵਿੱਚ ਨਹੀਂ ਹੋਊਗਾ, ਉਹਨੂੰ ਬਾਹਰ ਕੱਢ ਦਾਂਗੇ।
ਨਹੀਂ, ਸਾਡੇ ਲਈ ਤਾਂ ਇਹ ਕੋਈ ਹੈ ਨਹੀਂ ਜੀ।
ਇਹ ਵੀ
ਨਹੀਂ, ਸਾਡੀ ਯੂਨੀਅਨ 'ਚ ਤਾਂ ਕੋਈ ਮਤਾ ਨਹੀਂ ਪਿਆ ਸੀ। ਸਾਡੀ ਯੂਨੀਅਨ 'ਚ
ਯੂਨੀਅਨ 'ਚ ਨਹੀਂ ਜੀ,
ਨਹੀਂ, ਇਹ ਗੱਲ ਇਹ ਚੱਲਦੇ ਦੀ ਗੱਲ ਹੈ ਇਸ ਤਰ੍ਹਾਂ ਦੀ।
ਇੱਕ ਮਤਾ ਪਿਆ ਸੀ ਯੂਨੀਅਨ ਸਾਡੀ ਯੂਨੀਅਨ 'ਚ ਇੱਕ ਮਤਾ ਪਿਆ ਸੀ ਵੀ ਜਿਹੜਾ ਆਪਰੇਟਰ 10 ਸਾਲ ਪੁਰਾਣਾ ਹੈ, ਉਹੀ ਹੀ ਪ੍ਰਧਾਨ ਬਣਾਉਣਾ ਚਾਹੀਦਾ। ਉਸੇ ਗੱਲ ਤੇ ਸਾਡੀ ਯੂਨੀਅਨ 'ਚ ਮਤਾ ਪਿਆ ਸੀ। ਦੇਖੋ, ਪ੍ਰਧਾਨ ਕੋਈ ਵੀ ਬਣ ਸਕਦਾ, ਉਹ ਬਣ ਗਿਆ। ਇਹ ਪਿਛਲੇ ਸਮੇਂ ਤੋਂ ਚੱਲ ਰਹੀ ਹੈ ਰੀਤ, ਕੋਈ ਨਵੀਂ ਨਹੀਂ ਚੱਲੀ। ਅਸੀਂ ਫਿਰ ਤੁਹਾਡੇ ਅਸੀਂ ਕਹਿੰਦੇ ਵੀ ਮਨਜੀਤ ਸਿੰਘ ਕਾਕਾ ਦੀ ਸਿਹਤ ਤੰਦਰੁਸਤ ਹੋਵੇ, ਸਾਡੇ ਲਈ ਉਹ ਸਾਡਾ ਛੋਟਾ ਭਾਈ ਵੀ ਹੈ ਔਰ ਸਾਡਾ ਰੁਜ਼ਗਾਰ ਵੀ ਹੈ। ਲੇਕਿਨ ਦਿੱਕਤ ਉਹ ਸਾਨੂੰ, ਪਰ ਜਿਹੜੇ ਸਾਡੇ ਆਗੂ ਸਾਹਿਬਾਨ ਨੇ, ਚਾਹੇ ਉਹ ਬੀਜੇਪੀ ਦੇ ਆਗੂ ਨੇ, ਚਾਹੇ ਕਿਸੇ ਵੀ ਪਾਰਟੀ ਦੇ ਆਗੂ ਨੇ, ਹਰ ਇੱਕ ਸਮੇਂ ਮਾੜਾ ਮੋਟਾ ਇੱਦਾਂ ਦਾ ਕੁਛ ਧੱਕਾ ਹੋਇਆ ਸਾਡੇ, ਸਾਨੂੰ ਤਾਂ ਆ ਕੇ ਇੱਧਰ ਨੂੰ ਆ ਜਾਂਦਾ। ਅਸੀਂ ਕਹਿੰਦੇ ਵੀ ਉਹਨੂੰ ਸਾਡੀ ਸੰਸਥਾ ਨੂੰ ਦੇਖਦੇ ਹੋਏ ਉਹਨੂੰ ਇਹਨੂੰ ਪੋਲੀਟੀਕਲ ਹੋਣਾ ਬਣਾਉਣ। ਉਹਨਾਂ ਦਾ ਐਮਐਲਏ ਸਾਹਿਬ ਨਾਲ ਕੋਈ ਹੈਗਾ, ਐਮਐਲਏ ਦੇ ਖਿਲਾਫ ਜੋ ਮਰਜ਼ੀ ਕਰਨ, ਪਰ ਸਾਡੀ ਟਰੱਕ ਯੂਨੀਅਨ ਨੂੰ ਬਖਸ਼ਣ। ਸਾਡੀ ਟਰੱਕ ਯੂਨੀਅਨ ਦੀ ਜਿਹੜੀ ਉਮਰ ਬੜੀ ਸਾਨੂੰ ਛੋਟੀ ਦਿੰਦੀ ਹੈ, ਇਹ ਬਚ ਜੇ, ਰੁਜ਼ਗਾਰ ਗਰੀਬ ਲੋਕਾਂ ਦਾ ਹੈ, ਰਾਜਨੀਤੀ ਕਰਨ ਨੂੰ ਹੋਰ ਬੜੀ ਜਗ੍ਹਾ ਹੈ, ਲੇਕਿਨ ਇੱਥੇ ਨਾ ਜਗ੍ਹਾ ਕਰਨ।
ਤੁਸੀਂ ਭਾਜਪਾ ਤੁਸੀਂ ਭਾਜਪਾ ਦੇ ਨੁਮਾਇੰਦੇ ਹੋ, ਕਿ ਅਰਵਿੰਦ ਖੰਨਾ ਨੂੰ ਕਿਹਾ ਉਹਨਾਂ ਨੇ ਆਪਣੇ ਫੇਸ ਤੇ ਪਾਇਆ ਹੋਇਆ ਵੀ ਇਹ ਨਾ ਪਾਓ ਜੀ।
ਦੇਖੋ, ਮੈਂ ਸਰ ਕਿਸੇ ਵੀ ਆਗੂ ਨੂੰ ਹਜੇ ਮਿਲਿਆ ਨਹੀਂ, ਮਿਲੂੰਗਾ ਮੈਂ ਤਾਂ ਹੀ ਤੁਹਾਨੂੰ ਤੁਹਾਡੇ ਜ਼ਰੀਏ। ਪਹਿਲਾਂ ਜੇ ਮੈਂ ਲੋਕਾਂ 'ਚ ਗੱਲ ਰੱਖੂ, ਫੇਰ ਇਹ ਮੈਂ ਉਹਦੀ ਉਹ ਇਹਨੂੰ ਦੇਖਣਗੇ, ਫੇਰ ਇਹ ਮੈਂ ਦੱਸੂ ਨਾ ਉਹਨਾਂ ਦਾ ਮਸਲਾ ਵੀ ਆਹ ਮਸਲਾ ਜੀ, ਵੀ ਸਾਡਾ ਜਿਹੜਾ ਸੰਸਥਾ ਦਾ ਕੰਮ ਹੈ, ਸਮਾਂ ਸਮਾਂ ਬਹਿ ਕੇ ਅਸੀਂ ਫੇਰ ਹੋ ਜਾਂਦਾ, ਠੀਕ ਹੈ। ਮੈਂ ਉਸ ਗੱਲ ਨੂੰ ਅੱਜ ਵੀ ਕਹਿਣਾ, ਇਹ ਜਿਹੜੀ ਸਾਡੀ ਸੰਸਥਾ ਹੈ, ਭਾਈਚਾਰਕ ਦੀ ਸੰਸਥਾ ਹੈ। ਹਰੇਕ ਵਾਰੀ ਹੁਣ ਤੱਕ ਜਿਹੜੀਆਂ ਕਮੇਟੀ ਦੀ ਅਨਾਉਂਸ ਜਾਂ ਪ੍ਰਧਾਨਗੀ ਦੀ ਅਨਾਉਂਸ ਕਰਦੇ ਨੇ, ਸਰਦਾਰ ਰਣਜੀਤ ਸਿੰਘ ਤੂਰ ਕਰਦੇ ਨੇ। ਐਤਕੀ ਉਹ ਕਿਸੇ ਕਾਰਨ ਕਰਕੇ ਮੈਨੂੰ ਨਹੀਂ ਪਤਾ ਨਹੀਂ ਆਏ, ਐਤਕੀ ਮੈਂ ਕਰਦਾ। ਦੇਖੋ, ਸਾਡਾ ਭਾਈਚਾਰਾ ਹੈ।
ਹਾਂਜੀ।
ਅਸੀਂ ਰਣਜੀਤ ਸਿੰਘ ਤੂਰ ਤੋਂ ਬਾਅਦ ਦੇਖੋ, ਮੈਂ ਆਪਦੇ ਚਲੋ ਇਹ ਗੱਲ ਹੈ, ਮੈਨੂੰ ਸੰਗਤ ਪਿਆਰ ਕਰਦੀ ਹੈ, ਸਾਡਾ ਉਹਨਾਂ ਨੇ ਫੈਸਲਾ ਮੰਨ ਲਿਆ ਉੱਥੇ। ਦੇਖੋ, ਕੋਈ ਨਹੀਂ, ਪਰ ਕਾਕਾ ਸਿੰਘ ਨੇ ਚਲੋ ਕੀਤਾ, ਬੜਾ ਮਾੜਾ ਹੋਇਆ।
ਇੱਕ ਨਾ ਜੀ ਕੱਲ ਪ੍ਰਧਾਨ ਹੁਣੇ ਸਾਬਕਾ ਪ੍ਰਧਾਨ ਇੱਕ ਦੋ ਸਪੀਡ ਤੇ ਕਰਕੇ ਜਿਨ੍ਹਾਂ ਨੇ ਐਲਾਨ ਕੀਤਾ ਵੀ ਸਾਨੂੰ ਪੁਲਿਸ ਨੇ ਡਿਟੇਨ ਕਰ ਲਿਆ, ਸਾਨੂੰ ਘਰੋਂ ਬਾਹਰ ਨਹੀਂ ਨਿਕਲਣ ਦਿੱਤਾ ਗਿਆ।
ਦੇਖੋ ਜੇ ਇੰਨਾ ਵੀ ਫਿਰ ਪ੍ਰਸ਼ਾਸਨ ਉਹ ਨਹੀਂ ਹੁੰਦਾ ਵੀ ਜਦੋਂ 10 ਉਧਰ ਪੂਰਾ ਮਾਹੌਲ ਗਰਮ ਸੀ ਵੀ ਨਾਲ ਦੀ ਨਾਲੇ ਭੇਜ ਤੇ ਵੀ ਤੁਸੀਂ ਲੋਕਾਂ 'ਚ ਜਾ ਕੇ ਆਪਣੀ ਲੀਡਰੀ ਵੀ ਚਮਕਾ ਲਓ। ਤੇ ਕੋਈ ਗੱਲਾਂ 'ਚ ਕੁਛ ਨਹੀਂ ਹੈਗਾ, ਨਾ ਕੋਈ ਡਿਟੇਨ ਹੁੰਦਾ। ਬਾਕੀ ਜੇ ਡਿਟੇਨ ਵਾਲੀ ਗੱਲ ਹੈ, ਫਿਰ ਮੰਨ ਲਓ ਮੈਨੂੰ ਵੀ ਜਦੋਂ ਸਰਦਾਰ ਜਗਮੀਤ ਸਿੰਘ ਭੋਲਾ ਨੂੰ ਬਣਾਇਆ ਸੀ, ਮੈਨੂੰ ਵੀ ਡਿਟੇਨ ਕਰ ਲਿਆ ਜੀ। ਮੈਨੂੰ ਨਹੀਂ ਪਤਾ ਕੱਲ ਕੀ ਹੋਇਆ।
ਪ੍ਰਧਾਨ ਜੀ, ਇਹ ਪੈਸਿਆਂ ਦਾ ਪੈਸਿਆਂ ਦਾ ਕਲਚਰ ਇਹ ਤੁਹਾਡੀ ਯੂਨੀਅਨ ਦੇ ਵਿੱਚ ਪਹਿਲਾਂ ਵੀ ਚੱਲਦਾ ਰਿਹਾ ਕੋਈ ਜਾਂ ਇਹ ਨਵਾਂ ਛਿੜਿਆ ਜਿਹੜਾ ਵਿਵਾਦ ਇਹ ਹੈ, ਐਡਾ ਐਡਾ ਵੱਡਾ ਹਾਈਲਾਈਟ ਹੋਇਆ?
ਠੀਕ ਹੈ, ਇਹ ਬਹਾਨਾ ਨੇ। ਨਹੀਂ, ਕੋਈ ਪੈਸਿਆਂ ਦਾ ਕਲਚਰ ਨਹੀਂ।
ਜੀ।
ਸਾਡੀ ਯੂਨੀਅਨ ਸਮਾਜ ਸੇਵਾ ਦੇ ਤੌਰ ਤੇ ਵਿਚਰਦੀ ਹੈ।
ਜੀ।
ਉਹ 'ਚ ਚਾਹੇ ਕੋਈ ਸਾਨੂੰ ਪਾਰਟੀ ਦਾ ਆਗੂ ਕਹਿ ਦੇ ਜਾਂ ਕੋਈ ਮੌਜੂਦਾ ਐਮਐਲਏ ਕਹਦੇ, ਕਹਿ ਦਿੰਦਾ ਵੀ ਫਲਾਣੇ ਕਲੱਬ ਵਾਲਾ ਕੋਈ ਉਹਨਾਂ ਲਈ ਵਗ ਗਿਆ।
ਜੀ।
ਕਿਸੇ ਐਮਐਲਏ ਲਈ ਅਨਟ੍ਰੈਡ ਫੰਡ ਨਹੀਂ ਹੁੰਦਾ, ਸਾਡੀ ਯੂਨੀਅਨ 'ਚ ਹੁੰਦਾ।
ਜੀ।
ਠੀਕ ਹੈ, ਉਹ ਕਿਸੇ ਨੇ ਕਹਿਤਾ, ਮੰਨ ਲਓ ਤੁਹਾਡਾ ਪ੍ਰੈਸੇ ਬਾਕੀ ਵੀ ਸਾਨੂੰ ਇਸ਼ਤਿਹਾਰ ਚਾਹੀਦਾ, ਉਹ ਸਾਡੀ ਯੂਨੀਅਨ ਦੇ ਪ੍ਰਧਾਨ ਨੂੰ ਕਹਿ ਦੇਣਗੇ, ਉਹਨਾਂ ਕੁ ਅਸੀਂ ਕਰਦੇ ਹਾਂ।
ਜੀ। ਜੀ।
ਕੋਈ ਪੈਸਿਆਂ ਵਾਲਾ ਸਾਡੀ ਯੂਨੀਅਨ 'ਚ ਮਸਲਾ ਨਹੀਂ।
ਜੀ।
ਇਹ ਸਾਨੂੰ ਨਾ ਬਦਨਾਮ ਕੀਤਾ ਜਾਵੇ। ਹਰੇਕ ਪੂਰੇ ਇੰਡੀਆ ਵਰਲਡ 'ਚ ਦੇਖਦਾ ਅਗਲਾ ਕਹਿੰਦਾ ਵੀ ਜੇ ਯਾਰ 55 ਲੱਖ 'ਚ ਪ੍ਰਧਾਨ ਬਣ ਗਿਆ ਤਾਂ ਫਿਰ ਉਹ 55 ਲੱਖ।
ਵੀ ਇਹ 3-4 ਕਰੋੜ ਬਣਾਊਗਾ।
ਬਿਲਕੁਲ ਜੀ।
ਇਹ ਸਾਡੀ ਯੂਨੀਅਨ ਦਾ ਨੁਕਸਾਨ ਹੈ।
ਹਾਂਜੀ।
ਇਹ ਸਾਡੇ ਬੰਦੇ ਦਾ ਦੇਖੋ ਕਹਿੰਦੇ ਨੇ ਪਹਿਲਾਂ ਦੀ ਆਦਤ ਹੈ ਸਾਡੀ ਯੂਨੀਅਨਾਂ ਦੇ ਨੁਕਸਾਨ ਵੀ ਆਲ ਓਵਰ ਪੰਜਾਬ 'ਚ ਤਾਂ ਹੀ ਹੋਏਗਾ ਵੀ ਯਾਰ ਜਿਹੜਾ ਬੰਦਾ ਪ੍ਰਧਾਨ ਹੈ ਮੌਜੂਦਾ, ਉਹਨੂੰ ਦੂਜਿਆਂ ਨੇ ਜਾ ਕੇ ਕਹਿਣਾ ਵੀ ਤਾਂ 2.5 ਕਰੋੜ ਖਾ ਗਿਆ, ਜਿਹਦਾ ਫਲਾਣਾ ਖਾ ਗਿਆ। ਦੇਖੋ, ਇਹ ਗੱਲਾਂ 'ਚ ਕੋਈ ਸੱਚਾਈ ਨਹੀਂ।
ਜੀ।
ਜਿਹੜੀ ਕੋਈ ਵੀਡੀਓ ਬਣੀ, ਉਹ ਸਾਡਾ ਉਹਦੇ ਨਾਲ ਕੋਈ ਮੈਟਰ ਨਹੀਂ।
ਜੀ।
ਉਹ ਪਾਰਟੀ ਵਾਲੇ ਨੇ, ਉਹਨਾਂ ਨੂੰ ਪਤਾ ਹੈ, ਸਾਨੂੰ ਨਹੀਂ ਪਤਾ ਕੀ ਹੈ ਉਹ 'ਚ ਐਮਐਲਏ ਦੀ ਕੀ ਸੱਚਾਈ ਹੈ, ਉਹ ਗੁਰਪ੍ਰੀਤ, ਸਾਡਾ ਤਾਂ ਉਹਦੇ ਨਾਲ ਕੋਈ ਮੈਟਰ ਹੀ ਨਹੀਂ ਯੂਨੀਅਨ ਨਾਲ ਤਾਂ। ਪਰ ਮੈਂ ਇਸ ਕਰਕੇ ਸਮੁੱਚੇ ਆਗੂਆਂ ਨੂੰ, ਸਮੁੱਚੀਆਂ ਪਾਰਟੀਆਂ ਦੇ ਸੀਨੀਅਰ, ਸਮੁੱਚੇ ਸੁਖਪਾਲ ਖਹਿਰਾ ਜੀ ਨੂੰ ਵੀ, ਸਾਰਿਆਂ ਨੂੰ ਬੇਨਤੀ ਕਰਦਾ, ਰਵਿੰਦਰ ਖੰਨਾ ਜੀ ਨੂੰ ਵੀ ਕਰਦਾ, ਨਿੱਜੀ ਤੌਰ ਤੇ ਵੀ ਜਾ ਕੇ ਕਰੂੰਗਾ ਵੀ ਇਹ ਸਾਡੀ ਯੂਨੀਅਨ ਹੈ, ਜਿਹੜਾ ਪੈਸੇ ਵਾਲਾ ਮੈਟਰ ਹੈ ਉਹਦੀ ਜਾਂਚ ਹੋਣੀ ਚਾਹੀਦੀ ਹੈ। ਐਮਐਲਏ ਸਾਹਿਬ ਵੀ ਕਹਿ ਗਏ, ਅਸੀਂ ਵੀ ਕਹਿਣਾ ਉਹਦੀ ਜਾਂਚ ਹੋਵੇ, ਵੀ ਉਹ ਜਾਂਚ ਜਿਹੜਾ ਦੋਸ਼ੀ ਪੈ ਉਹਤੇ ਕਾਰਵਾਈ ਹੋਵੇ, ਪਰ ਸਾਡੀ ਯੂਨੀਅਨ ਤੇ ਤਰਸ ਕਰਨ, ਸਾਡੀ ਯੂਨੀਅਨ ਦਾ ਨੁਕਸਾਨ ਨਾ ਕਰਨ। ਸਾਡਾ ਕੰਮ ਚੱਲ ਰਿਹਾ, ਬੜਾ ਵਧੀਆ ਚੱਲਦਾ ਸਾਡਾ। 2500 2300 ਗੱਡੀ ਹੈ ਜਿਹੜੀ, ਉਹਨਾਂ ਦਾ ਰੁਜ਼ਗਾਰ ਖਰਾਬ ਹੁੰਦਾ। ਜਿੰਨਾ ਇਹ ਹਾਈਲਾਈਟ ਹੋਣਾ, ਲੋਕਾਂ ਦੀ ਨਿਗਾਹ ਹੈ। ਇਹ ਤਾਂ ਹੁਣ ਤਾਂ ਫਿਰ ਉਹੀ ਗੱਲ ਕਹਿ ਕੇ ਮੈਂ ਕਹਿਣਾ ਐਮਐਲਏ ਨੇ, ਉਦੋਂ ਬਾਅਦ ਤਾਂ ਪਤਾ ਨਹੀਂ ਕੌਣ ਆ ਜੇ ਵੀ ਉੱਥੇ ਤਾਂ ਬਾਹਲੀ ਪੈਸੇ ਨੇ ਜੀ।
ਹੈ ਪ੍ਰਧਾਨ ਜੀ, ਇਹ ਗੱਲ ਜਿਵੇਂ ਹੁਣ ਤੁਸੀਂ ਕਹੀ ਆ ਵੀ ਕੀ ਸਰਕਾਰ ਦੀ ਇੰਟਰਫੇਰੈਂਸ ਕੋਈ ਨਹੀਂ ਹੁੰਦੀ ਯੂਨੀਅਨ ਦੇ ਵਿੱਚ?
ਨਹੀਂ, ਦੇਖੋ, ਭਾਈਚਾਰਕ ਤੇ ਹੁੰਦੀ ਹੈ, ਪਰ ਜੇ ਤੁਸੀਂ ਕਹੋ ਨਾ ਵੀ ਊਂ ਹੀ ਧੱਕੇ ਨਾਲ ਲਿਆ ਕੇ ਬਣਦਾ ਹੈ, ਮੰਨ ਲਓ ਪਿੱਛੇ ਕੋਈ ਬਣਨ ਨਹੀਂ ਦਿੰਦਾ। ਜਿਹੜਾ ਕੋਈ ਆਪਰੇਟਰ ਸਾਡਾ ਜੇ 10 ਸਾਲ ਤੋਂ ਪੁਰਾਣਾ ਨਵਾਂ ਕੋਈ ਆਪਰੇਟਰ ਹੈ, ਉਹਦਾ ਵਿਰੋਧ ਕਰਦੇ।
ਜੇ ਇਲੈਕਸ਼ਨ ਹੁੰਦੀ ਹੈ ਜੀ, ਉਹਦੇ ਵਿੱਚ ਹੁਣ ਮੰਗ ਕਰ ਰਹੇ ਨੇ ਲੋਕ ਵੀ ਇਲੈਕਸ਼ਨ ਹੋਣੀ ਚਾਹੀਦੀ ਆ, ਉਹਦੇ ਵਿੱਚ ਕੋਈ ਇਤਰਾਜ਼ ਹੁੰਦਾ ਤੁਹਾਨੂੰ?
ਕੌਣ ਕਰਦਾ ਇਲੈਕਸ਼ਨ ਦਾ ਮੰਗ? ਕਿਹਦੇ ਦੇਖੋ, ਸਾਰੇ ਇੱਕ ਇੱਕ ਵਾਰੀ ਅਸੀਂ ਇਹੀ ਪ੍ਰਧਾਨ ਬਣੇ ਹੋਏ ਧੱਕੇ ਨਾਲ, ਮਤਲਬ ਜੇ ਉਹ ਕਹਿੰਦੇ ਨੇ ਧੱਕਾ ਨਾ, ਅਸੀਂ ਸਾਰੇ ਬਣੇ ਹੋਏ ਹਾਂ।
ਦੂਜੀ ਵਿਰੋਧੀ ਪਾਰਟੀ ਕਰ ਰਹੀ।
ਮੈਂ ਵੀ ਬਣਿਆ ਹੋਇਆ, ਬੀਟਾ ਵੀ ਬਣਿਆ ਹੋਇਆ, ਸੁਖਜਿੰਦਰ ਬਿੱਟੂ ਵੀ ਬਣਿਆ ਹੋਇਆ, ਜਗਮੀਤ ਭੋਲਾ ਵੀ ਬਣਿਆ, ਬੰਟੂ ਜੀ ਬਣਿਆ, ਸਾਰੇ ਬਣੇ ਹੋਏ ਆ। ਦੇਖੋ, ਇਲੈਕਸ਼ਨ ਦਾ ਜਿਹੜਾ ਕੰਮ ਹੈ, ਇਲੈਕਸ਼ਨ ਦਾ ਸਾਲ 'ਚ ਤੁਸੀਂ ਮਾਹੌਲ ਦੇਖੀਏ ਜਿਹੜਾ ਇਲੈਕਸ਼ਨ ਦਾ, ਅਸੀਂ ਤਾਂ ਕਹਿੰਦੇ ਵੀ ਇਲੈਕਸ਼ਨ ਲੜਨੀ ਝਾੜੂ ਵਾਲਿਆਂ ਨਹੀਂ ਹੈ, ਠੀਕ ਹੈ, ਦੂਜਾ ਤਾਂ ਕੋਈ ਲੜਦਾ ਨਹੀਂ। ਭਾਈਚਾਰਕ ਤਾਂ ਇਹੀ ਹੈ ਨਾ ਸਾਡਾ ਸਿਸਟਮ ਚਲਾਉਣ ਵਾਸਤੇ ਤਾਂ। ਉਹਦੇ ਲਈ ਕਾਹਦੇ ਲਈ ਜੇ ਐਂ ਬਹਿ ਕੇ ਵੀ ਹੱਲ ਹੋ ਗਿਆ, ਕੋਈ ਗੱਲ ਨਹੀਂ। ਦੇਖੋ, ਵਿੱਕੀ ਬਾਜਵੇ ਦਾ ਬੜਾ ਸਾਫ ਸੁਥਰਾ ਇਨਸਾਨ ਹੈ ਉਹ। ਪਹਿਲਾਂ ਐਮਸੀ ਦੀ ਚੋਣ ਲੜਿਆ ਆਜ਼ਾਦ ਉਹ, ਉਹਨੂੰ ਪਤਾ, ਉਹਨੂੰ ਵਧੀਆ ਵੋਟਾਂ ਪਈਆਂ ਟਰੈਕਟਰ ਚੋਣ ਚ। ਇਹ 'ਚ ਕੋਈ ਕਿਸੇ ਗੱਲ ਨਹੀਂ। ਦੇਖੋ, ਠੀਕ ਹੈ, ਸਮਾਂ ਹੁੰਦਾ ਹੈ, ਸਮਾਂ ਇਹੋ ਜਿਹਾ ਆ ਗਿਆ ਮੌਕੇ ਤੇ ਮਨਜੀਤ ਸਿੰਘ ਕਾਕਾ ਨੇ ਜਿਹੜਾ ਦਵਾਈ ਪੀਤੀ ਹੈ, ਉਹਦੇ ਕਾਰਨ ਇਹ ਮਾਹੌਲ ਗਰਮਾ ਗਿਆ। ਲੀਡਰਾਂ ਨੂੰ ਸਾਡੇ ਵਾਲੇ, ਅਸੀਂ ਵੀ ਵਿੱਚ ਹੀ ਹਾਂ, ਸਾਨੂੰ ਤਾਂ ਬੋਲਣ ਦਾ ਸਮਾਂ ਚਾਹੀਦਾ, ਠੀਕ ਹੈ, ਪਰ ਮੈਂ ਬੇਨਤੀ ਕਰਦਾ ਵੀ ਇਹਨੂੰ ਥੋੜਾ ਜਿਹਾ
ਜਿਹੜੀ ਇਹ ਪੰਜ ਮੈਂਬਰੀ ਕਮੇਟੀ ਚੁਣੀ ਗਈ ਹੈ ਜੀ, ਇਹ ਤੁਹਾਡੇ ਆਪਰੇਟਰਾਂ ਨੇ ਚੁਣੀ ਹੈ ਜਾਂ ਵਿਧਾਇਕਾਂ ਨੇ ਚੁਣੀ ਹੈ?
ਨਾ, ਮੇਰੇ ਲਵੇ 9 ਨੇ ਜੀ ਲਿਖੇ ਹੋਏ, ਮੈਂ ਆਪ 9 ਲਿਖੇ ਹੋਏ ਨੇ, ਮੇਰੀ ਇਹ ਸਾਈਨ 9 ਨੇ। ਕਿੱਥੇ ਹੈ ਇੱਥੇ? ਹਾਂ, ਮੇਰੇ ਲਵੇ ਆਪਦੇ ਲਈ ਵੀ 9 ਨੇ, ਮੇਰੀ ਇਹ ਲਿਖਾਈ ਹੈ। ਪੰਜ ਮੈਂਬਰੀ ਕਮੇਟੀ ਹੈ, ਉਹਨਾਂ 'ਚ ਜੇ ਕਿਸੇ ਨੂੰ ਲੱਗਦਾ ਮੇਰੀ ਲਿਖਾਈ ਕਰਾ ਕੇ ਦੇਖ ਲਓ, ਨਾ ਕੋਈ ਐਮਐਲਏ ਵੱਲੋਂ ਨਹੀਂ।
ਨਹੀਂ ਪ੍ਰਧਾਨ ਜੀ, ਸਹਿਮਤੀ ਦੇ ਨਾਲ ਤੁਸੀਂ ਇਹ ਜਿਹੜੀ ਪੰਜ ਮੈਂਬਰੀ ਕਮੇਟੀ ਦੀ ਅਪਰੂਵਲ ਲਈ ਫਿਰ ਪੂਰੀ ਉਹਨਾਂ ਤੋਂ, ਆਪਰੇਟਰਾਂ ਤੋਂ?
ਦੇਖੋ, ਉੱਥੇ ਤਾਂ ਬੋਲਿਆ ਜੀ, ਉੱਥੇ ਤਾਂ ਬੋਲਿਆ, ਹਿਸਾਬ ਸੁਣਾਇਆ ਗਿਆ ਠੀਕ ਹੈ, ਹਿਸਾਬ ਮੌਕੇ ਕੋਈ ਨਹੀਂ, ਠੀਕ ਹੈ, ਪ੍ਰਧਾਨਗੀ ਮੌਕੇ ਜਿਹਨੇ ਬਣਨਾ ਹੈ, ਉਹਨੂੰ ਮਾੜਾ ਮੋਟਾ ਹੁੰਦਾ ਹੈ, ਉਸ ਬੰਦੇ ਫਿਰ ਨਾਲ ਲੱਗਦੀ ਹੁੰਦੇ, ਤੁਹਾਡੇ ਤਾਂ ਹੁੰਦੀ ਨਹੀਂ।
ਜੀ। ਜੀ। ਜੀ, ਯਾਨੀ ਬਹੁਤਾਤ ਆਪਰੇਟਰਾਂ ਦੀ
ਬਹੁਤਾਤ ਆਪਰੇਟਰਾਂ ਦੀ ਸਹਿਮਤੀ ਹੈ।
ਪ੍ਰਧਾਨ ਜੀ, ਇਹ ਜਿਹੜੇ ਪੰਜ ਮੈਂਬਰੀ ਬਣਾਉਣ ਦਾ ਕੀ ਉਹ ਮਤਲਬ ਹੋਇਆ? ਸਿੱਧਾ ਪ੍ਰਧਾਨ ਬਣਾ ਦਿਆ ਕਰੋ ਉਹਨੂੰ, ਚਾਰ ਨੂੰ ਪੁੱਛਦਾ ਤਾਂ ਹੈ ਨਹੀਂ ਕੋਈ।
ਨਹੀਂ, ਐ ਨਹੀਂ ਗੱਲ, ਕਿਉਂ ਨਹੀਂ ਪੁੱਛਦਾ ਜੀ? ਹਰ ਇੱਕ ਆਪਰੇਟਰ ਦੀ ਪੁੱਛ ਹੁੰਦੀ ਹੈ।
ਨਹੀਂ ਹੁੰਦੀ।
ਨਹੀਂ, ਹੁਣ ਤੁਸੀਂ ਮੇਰੀ ਗੱਲ ਸੁਣੋ।
ਨੌ ਕੋਈ ਚੱਲਦਾ, ਪ੍ਰਧਾਨ ਦਾ ਹੀ ਚੱਲਦਾ।
ਨੌ ਦਾ ਦੇਖੋ ਉਸੇ ਨਹੀਂ ਚੱਲਦਾ ਨਾ।
ਹਾਂ।
ਤੁਸੀਂ ਪ੍ਰੈਸ ਕਲੱਬ ਦਾ ਪ੍ਰਧਾਨ ਬਣਾ ਲਿਆ, ਕੰਮ ਤਾਂ ਪ੍ਰਧਾਨ ਨੇ ਕਰਨਾ, ਬਾਕੀ ਮੈਂਬਰਾਂ ਨੇ ਤਾਂ ਸਾਥ ਦੇਣਾ। ਦੇਖੋ ਸਾਰਾ ਹੁਣ ਇਹ ਮੈਂਬਰ ਨੇ ਜੀ, ਇਕੱਲਾ ਪ੍ਰਧਾਨ ਕਿਤੇ ਨਹੀਂ ਜਾ ਸਕਦਾ। ਮੈਂ ਤੁਹਾਨੂੰ ਬੇਨਤੀ ਕਰਦਾ ਵੀ ਮੈਂ ਰਾਜਸਥਾਨ 'ਚ ਐਕਸੀਡੈਂਟ ਹੋਏ ਨੂੰ 6 ਮਹੀਨੇ ਹੋ ਗਏ।
ਠੀਕ ਹੈ।
2 ਤਰੀਕ ਨੂੰ ਮੈਂ ਨਾਗਰੇ ਦੇ ਬੰਦਾ, 2 ਤਰੀਕ ਨੂੰ ਉਹਨਾਂ ਨਾਲ ਜਾਣਾ, ਮੈਂ ਜਾਣਾ ਹੈ, ਮੈਂ ਤਾਂ ਕੋਈ ਪ੍ਰਧਾਨ ਨਹੀਂ। ਮੰਨ ਲਓ ਇੱਦਾਂ ਮੈਂਬਰ ਵੀ ਭੇਜੇ ਜਾ ਸਕਦੇ, ਸਾਰਾ ਕੁਝ ਕੰਮ ਕੁਝ ਨਹੀਂ ਚੱਲਦਾ। ਇਹਨਾਂ ਦੇ ਮੰਨ ਲਓ ਚੈੱਕਾਂ ਦੇ ਸਾਈਨ, ਦੋ ਤਿੰਨ ਬੰਦਿਆਂ ਦੇ ਸਾਈਨ, ਸਾਰਿਆਂ ਦੀ ਪੁੱਛ ਪੜਤਾਲ ਹੁੰਦੀ ਹੈ, ਸਾਰੇ ਆਪਰੇਟਰਾਂ ਦੀ ਪੁੱਛ ਪੜਤਾਲ ਹੈ। ਕਿਸੇ ਬੰਦਾ ਕੋਈ ਇਹ ਨਹੀਂ ਕਹਿੰਦਾ ਵੀ ਸਾਡੀ ਪੁੱਛ ਪੜਤਾਲ ਨਹੀਂ। ਠੀਕ ਹੈ, ਸਮਾਂ ਹੁੰਦਾ ਕਿਸੇ ਨੂੰ ਮਾੜਾ ਮੋਟਾ ਕਿਸੇ ਦਾ, ਜਿਹਨੇ ਕਿਸੇ ਨੇ ਕਰਨਾ ਹੈ, ਤੁਸੀਂ ਤਾਂ ਆਪ ਆਪਰੇਟਰ ਹੋ, ਤੁਹਾਡੀ ਦੱਸੋ ਕਦੋਂ ਨਹੀਂ ਪੁੱਛ ਹੋਈ?
ਮੈਂ ਤਾਂ ਕਿਹਾ ਨਹੀਂ ਵੀ ਹੋਈ ਨਹੀਂ।
ਫਿਰ ਇਹੀ ਗੱਲ ਹੈ ਨਾ।
ਮੈਂ ਤਾਂ ਕਿਹਾ ਨਹੀਂ।
ਇਹ ਬਾਕੀ ਚਾਰ ਮੈਂਬਰਾਂ ਦੀ ਕਹਿੰਦੇ ਨੇ ਪੁੱਛ ਪੜਤਾਲ ਨਹੀਂ।
ਮੈਂ ਤਾਂ ਚਾਰ ਮੈਂਬਰਾਂ ਦੀ ਗੱਲ ਕਰੀ ਹੈ।
ਮਨਜੀਤ ਸਿੰਘ ਕਾਕੇ ਨੇ ਜਿਵੇਂ ਦਵਾਈ ਪੀ ਲਈ ਦੋਸਤ ਵਜੋਂ, ਕਿਉਂਕਿ ਉਹਦਾ 3 ਸਾਲ ਪਹਿਲਾਂ ਕਹਿੰਦੇ ਪਰਚੀ ਨਿਕਲੀ ਸੀ, ਜਿਹੜੀ ਹੁਣ ਸੁਣਨਾ ਚਾਹੀਏ ਗੱਲ ਕਿ ਉਹਦੀ ਵੀ ਕੋਈ ਹੁਣ ਸੈਟੀਸਫਾਈ ਕਰਾਈ ਜਾਊਗੀ ਜਿਹੜੀ ਕਮੇਟੀ ਬਣੀ ਹੈ?
ਹਾਂਜੀ, ਹਾਂਜੀ, ਠੀਕ ਹੈ। ਦੇਖੋ, ਅਸੀਂ ਤਾਂ ਸਾਨੂੰ ਐ ਲੱਗਦਾ ਵੀ ਜੇ ਅਸੀਂ ਉੱਥੇ ਅਸੀਂ ਉਹਨਾਂ ਦੇ ਜ਼ਰੂਰ, ਮੈਂ ਬੇਨਤੀ ਕਰਦਾ ਉਹਨਾਂ ਨੂੰ ਵੀ ਸਾਰਿਆਂ ਨੂੰ, ਅਸੀਂ ਉਹਨਾਂ ਦੇ ਵੀ ਜਾ ਕੇ ਉਹਨਾਂ ਨੂੰ ਬੇਨਤੀ ਕਰਾਂਗੇ ਵੀ ਪਰਮਾਤਮਾ ਨੂੰ ਪਹਿਲਾਂ ਸਿਹਤਬਾਜੀ ਠੀਕ ਰੱਖੇ। ਅਸੀਂ ਉਹਨਾਂ ਦੇ ਘਰੇ ਵੀ ਜਾ ਕੇ ਮੈਂ ਸਾਰੇ ਆਗੂ, ਠੀਕ ਹੈ, ਉਸ ਚਲੋ ਜਿਹੜੇ ਸਾਬਕਾ ਪ੍ਰਧਾਨ ਨੇ ਤਾਂ ਉੱਥੇ ਦੇ ਕੱਲ੍ਹ ਰਣਜੀਤ ਸਿੰਘ ਤੂਰ ਹੋਣੀ, ਅਸੀਂ ਵੀ ਉੱਥੇ ਜਾ ਕੇ ਉਹਨਾਂ ਦਾ ਹਾਲ ਚਾਲ ਵੀ ਪੁੱਛਾਂ, ਘਰੇ ਵੀ ਜਾਵਾਂਗੇ ਵੀ ਭਾਈ ਕੋਈ ਗੱਲ ਨਹੀਂ, ਠੀਕ ਹੈ, ਪਰਮਾਤਮਾ ਨੇ ਤੈਨੂੰ ਨਵੀਂ ਜ਼ਿੰਦਗੀ ਦਿੱਤੀ ਹੈ, ਤੂੰ ਹੁਣ ਲੋਕਾਂ ਦੀ ਸੇਵਾ ਕਰ ਸਕਦਾ, ਕੋਈ ਗੱਲ ਨਹੀਂ, ਸਮਾਂ ਆ ਜਾਊਗਾ, ਇਹ ਤੁਹਾਡਾ ਮੁਕੱਦਰ ਕੰਮ ਕਰਦਾ।
ਓਕੇ।
ਭੋਲਾ ਜੀ, ਭੋਲਾ ਜੀ ਤੋਂ ਪੁੱਛੋ।
ਭੋਲਾ ਜੀ ਕਹਿਣਾ ਚਾਹਣਗੇ? ਹਾਂਜੀ ਹਾਂ।
ਆ ਕਰ ਦੋ, ਮੈਂ ਕਿੱਧਰ
ਮਾਈਕ ਲਾਈ ਜੀ ਅੱਧਾ।
ਹਾਂਜੀ, ਅੱਜ ਪ੍ਰੈਸ ਕਾਨਫਰੰਸ ਕਰਨ ਦਾ ਕੀ ਮੰਤਵ ਹੈ ਜੀ, ਕਾਹਤੋਂ ਕਰ ਰਹੇ?
ਦੇਖੋ, ਪਹਿਲਾਂ ਤੁਹਾਡੇ ਸਾਰੇ ਚੈਨਲਾਂ ਦਾ ਇੱਥੇ ਸਾਰਿਆਂ ਨੂੰ ਜੀ ਆਇਆਂ ਕਹਿੰਦਾ ਧੰਨਵਾਦ ਕਰਦੇ ਹਾਂ। ਅਤੇ ਅਸੀਂ ਸਭ ਤੋਂ ਪਹਿਲਾਂ ਜਿਹੜੀ ਉਹ ਘਟਨਾ ਹੋਈ ਹੈ ਮੰਦਭਾਗੀ ਹੈ ਮਨਜੀਤ ਸਿੰਘ ਕਾਕਾ ਜੀ ਨਾਲ, ਜਦੋਂ ਉਹਨਾਂ ਨੇ ਦਵਾਈ ਜੋ ਪੀਤੀ ਹੈ ਜਾਂ ਮਤਲਬ ਕਿਵੇਂ ਵੀ ਹੋਇਆ, ਉਹ ਬਹੁਤ ਮਾੜੀ ਗੱਲ ਹੈ। ਚਲੋ ਪਰਮਾਤਮਾ ਉਹਦੀ ਜ਼ਿੰਦਗੀ ਬਖਸ਼ੇ, ਸਹੀ ਸਲਾਮਤ ਆਪਦੇ ਘਰੇ ਪਹੁੰਚੇ।
ਪਤਾ ਜੀ, ਜਿਵੇਂ ਟਰੱਕ ਯੂਨੀਅਨ ਦੀ ਰੌਲਾ ਪਿਆ ਇਸ ਵਾਰ, ਤਕਰੀਬਨ ਕਈ ਵਾਰ ਪੈ ਚੁੱਕਿਆ ਇਹ, ਇਸ ਬਾਰੇ ਤੁਸੀਂ ਕੀ ਕਹਿੰਦੇ ਹੋ ਵੀ ਸਰਕਾਰ ਦੀ ਇੰਟਰਫੇਰੈਂਸ ਹੈਗੀ ਹੈ ਇਹਦੇ ਵਿੱਚ ਕੋਈ ਨਹੀਂ?
ਪਤਾ ਕੀ ਹੈ ਜੀ, ਹਾਂਜੀ
ਤੁਸੀਂ ਵੀ ਪਹਿਲਾਂ ਸਰਕਾਰੀ ਦੇ ਸਹਿ ਤੇ ਰਹੇ ਹੋ ਹਨਾ?
ਨਹੀਂ, ਸਹਿ ਵਾਲੀ ਇਹ 'ਚ ਕੋਈ ਗੱਲ ਨਹੀਂ। ਦੇਖੋ, ਸਰਕਾਰ ਜਿਵੇਂ ਕੋਈ ਵੀ ਸਰਕਾਰ ਆ ਜਾਂਦੀ ਹੈ, ਅਕਾਲੀ ਦਲ ਆ ਜਾਂਦੀ ਹੈ ਜਾਂ ਕਾਂਗਰਸ ਆ ਗਈ ਜਾਂ ਹੁਣ ਜੇ ਝਾੜੂ ਵਾਲੇ ਆ ਗਏ, ਇਹ ਜਿਹੜਾ ਮਤਲਬ ਕਿ ਜਿਹੜਾ ਉਹਦੇ ਨਾਲ ਕੰਮ ਕਰ ਰਿਹਾ ਉਹ ਸਰਕਾਰ ਨਾਲ, ਉਹ ਕੈਂਡੀਡੇਟ ਉਹੀ ਹੋਣੇ ਹੁੰਦੇ ਨੇ। ਜੇ ਦੂਸਰਾ ਮੇਰੇ ਵਰਗਾ ਆ ਕੇ ਵਿੱਚ ਫਸੂਗਾ, ਉਹ ਮੇਰੇ ਵੀ ਕੰਮ ਕਿੱਥੋਂ ਹੋ ਜਾਣਗੇ ਫਿਰ? ਮੈਂ ਟਰੱਕ ਆਪਰੇਟਰਾਂ ਦੇ ਕੰਮ ਕਿੱਥੋਂ ਕਰਾ ਦੂੰਗਾ? ਮੈਂ ਨਾ ਕਰਾ ਸਕਾਂ, ਨਾ ਮੇਰੇ ਚੱਲਣ ਦੇਵੇ ਬੰਦਾ ਜਿਹਦੇ। ਚਲੋ ਆਪਾਂ ਕਹਿੰਦੇ ਹਾਂ ਵੀ ਜਿਹੜੇ ਉਹਨਾਂ ਦੇ ਬੰਦੇ ਨੇ ਉਹ ਉਹਨਾਂ ਦੀ ਚੋਣ ਹੋਊਗੀ, ਮਤਲਬ ਕਿ ਉਹਦੇ ਵਿੱਚ ਜੇ ਅਸੀਂ ਫਸਦੇ ਉਹ ਗਲਤ ਗੱਲ ਹੈ। ਬਾਕੀ ਰਹੀ ਗੱਲ, ਉਹ ਆਪਦਿਆਂ ਨੂੰ ਕਿਵੇਂ ਲੜਾ ਦੇਣਗੇ ਜੀ?
ਹੂੰ
ਆਪਦਿਆਂ ਨੂੰ, ਕੈਂਡੀਡੇਟਾਂ ਨੂੰ ਕਿਵੇਂ ਲੜਾ ਦੇਣਗੇ ਆਪ ਉਹ?
ਹੂੰ
ਉਹ ਇਸੇ ਗੱਲ ਕਰਕੇ ਚਲੋ ਇਹ ਕਹਿੰਦੇ ਨੇ ਵੀ ਆਪ 'ਚ ਸਹਿਮਤੀ ਹੋ ਜਾਏ ਉਹਨਾਂ ਦੀ। ਤਿੰਨ ਬੈਠਿਆ ਕੇ ਉਹਨਾਂ ਨੇ ਪਹਿਲਾਂ ਵੀ ਮੀਟਿੰਗ ਕਰਾਈ ਸੀ ਚਲੋ।
ਹੂੰ ਇਹ ਬਾਰੀ ਮੁਤਾਬਕ ਕਹਿੰਦੇ ਵੀ ਮਨਜੀਤ ਸਿੰਘ ਕਾਕਾ ਦੀ ਬਾਰੀ ਹੈ ਇਸ ਵਾਰ, ਪਰਚੀ ਨਿਕਲੀ ਹੋਈ ਸੀ 3 ਸਾਲ ਪਹਿਲਾਂ।
ਦੇਖੋ, ਸਾਡੇ ਪ੍ਰਧਾਨ ਜੀ ਨੇ ਗੁਰਤੇਜ ਸਿੰਘ ਤੁਹਾਨੂੰ ਸਾਰਾ ਦੱਸਤਾ ਹੈ ਨਾ ਜੀ, ਵੱਡੇ ਸਾਡੇ ਸਤਿਕਾਰਯੋਗ ਨੇ ਵਿਪਨ ਕੁਮਾਰ ਜੀ ਨੇ, ਇਹਨਾਂ ਨੇ ਮਤਲਬ ਕਿ ਉੱਥੇ ਬੈਠ ਕੇ ਸਾਰਿਆਂ ਨੇ ਅਸੀਂ ਰਾਏ ਕੀਤੀ ਹੈ। ਇਹ ਜਿਹੜਾ ਤੁਸੀਂ ਪਰਚੀ ਵਾਲੀ ਗੱਲ ਕਰਦੇ ਹੋ, ਇਹਨਾਂ ਨੇ ਦੱਸਤੀ ਗੱਲ ਵੀ ਉਹਨੇ ਸਹੀ ਢੰਗ ਨਾਲ ਮਿਲ ਕੇ ਕੰਮ ਨਹੀਂ ਕੀਤਾ ਹੈਗਾ ਉਸ ਟਾਈਮ।
ਹੂੰ
ਚਲੋ ਵਿੱਕੀ ਬਾਜਵਾ ਦਾ ਕੰਮ ਤੁਸੀਂ ਵੀ ਪੱਤਰਕਾਰ ਹਰ ਟਾਈਮ ਰਹਿੰਦੇ ਹੋ, ਉਹਨੇ ਕੰਮ ਮਿਹਨਤ ਬਹੁਤ ਕੀਤੀ ਹੈ ਪਾਰਟੀ ਲਈ, ਉਹਨਾਂ ਨੇ ਵੀ ਦੇਖਿਆ ਵੀ ਹਾਂ ਇਹ ਯੋਗ ਹੈਗਾ, ਇਸ ਲਈ ਤਾਂ ਉਹਨਾਂ ਨੇ ਵਿੱਕੀ ਬਾਜਵਾ ਨੂੰ ਚੁਣਿਆ ਗਿਆ।
ਇਸ ਕਰਕੇ ਪਾਰਟੀ ਦਾ ਆਸ਼ੀਰਵਾਦ ਨਹੀਂ ਮਿਲਿਆ। ਹੂੰ ਓਕੇ।
ਪ੍ਰਧਾਨ ਜੀ, ਪਰ ਇਹਦੇ ਵਿੱਚ ਜਿਹੜਾ ਜਿੱਦ ਦੀ ਯੂਨੀਅਨ ਬਣੀ ਹੈ, ਇਹ ਜਿਹੜਾ ਆਹ ਚੈਪਟਰ ਆਇਆ 30 ਲੱਖ ਵਾਲਾ, 55 ਲੱਖ ਵਾਲਾ, ਇਹ ਬਿਲਕੁਲ ਪਹਿਲੀ ਵਾਰ ਆਇਆ, ਬਿਲਕੁਲ ਪਹਿਲੀ ਵਾਰ ਆਇਆ।
ਨਹੀਂ ਦੇਖੋ, ਇਹ ਗੱਲਾਂ ਇਹ ਵੈਸੇ ਇਸ ਪਹਿਲਾਂ ਵੀ ਪ੍ਰਧਾਨ ਜੀ ਨੇ ਦੱਸਿਆ, ਵੈਸੇ ਇਹ ਗੱਲਾਂ ਹੈ ਨਹੀਂ ਜੀ
ਕਦੇ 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 ਸਾਰੀ ਹਿਸਟਰੀ 'ਚ ਨਹੀਂ ਕਦੇ ਆਇਆ।
ਪੈਸਿਆਂ ਵਾਲੀ ਵੀਡੀਓ ਲੀਕ ਹੋਈ ਹੈ, ਉਹਦੇ ਬਾਰੇ ਸਾਨੂੰ ਪੁੱਛ ਲਓ।
ਸਾਡੇ ਪੈਸੇ ਵਾਲੀ ਕੋਈ ਗੱਲ, ਸਾਡੇ ਇੱਥੇ ਕੋਈ ਐਡੀ ਲੁੱਟ ਨਹੀਂ ਹੈਗੀ। ਆਪਰੇਟਰ ਸਾਰੇ ਮਿਹਨਤ ਕਰਨ ਵਾਲੇ ਆਪਰੇਟਰ ਨੇ, ਕੋਈ ਇਹ ਵੱਡੀ ਯੂਨੀਅਨ ਨਹੀਂ, ਗਰੀਬ ਟਰੱਕਾਂ ਦੀ ਯੂਨੀਅਨ ਹੈ, ਕੋਈ ਪੈਸਾ ਇਹਦੇ ਵਿੱਚ ਐ ਨਹੀਂ ਰੁਲਦਾ ਫਿਰਦਾ ਹੈਗਾ।
ਫਿਰ
ਇਹ ਇਹੀ ਹੈ ਜੀ ਜਿਹੜੇ ਕਲੱਬਾਂ ਕਲੱਬਾਂ ਨੂੰ ਚਲੋ ਕਿਸੇ MLA ਸਾਹਿਬ ਨੇ ਦਬਾ ਤੇ ਜਾਂ ਕਿਸੇ ਤੋਂ ਪੱਤਰਕਾਰਾਂ
ਪ੍ਰਧਾਨ ਜੀ, 4 ਮਹੀਨੇ ਪਹਿਲਾਂ
ਜਿਹੜੀ ਵਾਇਰਲ ਹੋਈ ਆ ਵੀਡੀਓ, ਉਹਦੇ ਬਾਰੇ ਕੀ ਕਹਿਣਾ?
ਇਹਦਾ ਮਤਲਬ ਇਹ ਹੋਇਆ ਫਿਰ ਪ੍ਰਧਾਨ ਜੀ, ਫਿਰ ਇਹਦਾ ਮਤਲਬ ਇਹ ਹੋਇਆ ਵੀ ਕਾਕੇ ਨੇ ਜਿਹੜੇ 30 ਲੱਖ ਵਾਲੀ ਵੀਡੀਓ ਪਾਈ, ਉਹ ਤੁਹਾਡੀ ਫੇਕ ਹੈ, ਗਲਤ ਹੈ ਉਹ,
ਰੌਲਾ ਵੀ ਪਿਆ ਸੀ ਨਾ, ਕਰਪਸ਼ਨ ਦਾ ਰੌਲਾ ਤਾਂ ਪੁਰਾਣੇ ਪ੍ਰਧਾਨ ਤੇ ਲੱਗ ਰਿਹਾ ਸੀਗਾ। ਬੇਟੇ ਨੇ ਲਾਇਆ ਸੀ ਨਾ ਕਰਪਸ਼ਨ ਦਾ ਚਾਰਜਸ ਤਾਂ ਪੁਰਾਣੇ ਪ੍ਰਧਾਨ
ਉਹ
ਕੀ ਤੁਸੀਂ ਉਹਨੂੰ ਡਿਨਾਈ ਕਰਦੇ
ਤੇ।
ਜੋ ਦੇਖੋ ਲਾਈ ਜਾਵੇ, ਝੂਠੇ ਲੱਗਦੇ ਨੇ ਸਾਰੇ।
ਹੋ?
ਐ ਤਾਂ ਪਹਿਲਾਂ ਉਹ ਵੀ ਕਰਕੇ ਗਏ ਨੇ, ਫਿਰ ਉਹ ਕਿਹੜਾ ਲੈ ਗਏ? ਇਹ ਤਾਂ ਅਸੀਂ ਤਾਂ ਚਲੋ ਇੱਕ ਇੱਕ ਸਾਲ, ਦੋ ਦੋ ਸਾਲ ਲਾਏ ਨੇ ਨਾ, ਉਹਨਾਂ ਨੇ ਚਾਰ ਚਾਰ ਸਾਲ ਲਾਏ ਨੇ, ਫਿਰ ਅਸੀਂ ਉਹਨਾਂ ਤੇ ਵੀ ਕਹਿ ਸਕਦੇ ਪਰ
ਇੱਕ ਪ੍ਰਧਾਨ ਜੀ ਇੱਕ ਇਹ ਦੱਸਿਓ,
ਪ੍ਰਧਾਨ ਜੀ, ਜਿਹੜੀ 30 ਲੱਖ ਵਾਲੀ ਉਹਨੇ ਪਾਈ, ਉਹ ਕੀ ਉਹ ਕੋਰਟ ਤੁਸੀਂ ਉਹਨੂੰ ਡਿਨਾਈ ਮੰਨਦੇ ਹੋ ਵੀ ਗਲਤ ਹੈ ਉਹ ਵੀ ਹੈ ਨਹੀਂ ਇਹ?
ਵੀ ਦੇਖੋ ਅਸੀਂ ਤਾਂ ਇਹ ਗੱਲ ਮੰਨਦੇ ਨਹੀਂ ਹੈਗੇ ਜੀ ਵੀ ਗਲਤ ਹੈ ਉਹ, ਨਜਾਇਜ਼ ਝੂਠੇ ਦੋਸ਼ ਲਾਉਣੇ ਮਾੜੀ ਗੱਲ ਹੈ ਜੀ। ਆਪਾਂ ਤਾਂ ਕਹਿੰਦੇ ਪੈਸੇ ਵਾਲੀ ਕੋਈ ਗੱਲ ਨਹੀਂ ਹੈਗੀ।
ਪ੍ਰਧਾਨ ਜੀ ਇੱਕ ਬੇਨਤੀ ਇੱਕ ਮਿੰਟ ਜੀ, ਇੱਕ ਮਿੰਟ ਜੀ। ਕਾਕਾ ਇਹਦਾ ਉਮੀਦਵਾਰ ਸੀਗਾ ਯੂਨੀਅਨ ਦਾ ਜਾਂ ਆਇਆ ਤੁਹਾਡੇ ਕੋਲ? ਜਿਵੇਂ ਜਿਵੇਂ ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ।
ਹਾਂਜੀ, ਇਹ ਗੱਲ ਹੈਗੀ ਹੈ ਜੀ।
ਇਹ ਪ੍ਰਧਾਨ ਜੀ ਬੈਠੇ ਸੀ, ਤੁਸੀਂ ਬੈਠੇ ਸੀ ਉੱਥੇ ਹਾਜ਼ਰ, ਤੇ ਵਿਪਨ ਜੀ ਸੀਗੇ, ਸਾਰੇ ਸੀਗੇ। ਕਾਕੇ ਨੇ ਤੁਹਾਨੂੰ ਆ ਕੇ ਕਿਹਾ ਸੀ ਮੈਂ ਬਣਨਾ ਚਾਹੁੰਦਾ?
ਹਾਂਜੀ, ਇਹ ਗੱਲ ਹੈਗੀ ਹੈ ਜੀ। ਜਦੋਂ ਸਾਡੇ ਉੱਥੇ ਟਰੱਕ ਦੀ ਯੂਨੀਅਨ ਦੀ ਮੀਟਿੰਗ ਰੱਖੀ ਗਈ ਹਿਸਾਬ ਕਿਤਾਬ ਦੀ, ਉਹ ਮੀਟਿੰਗ ਦੇ ਵਿੱਚ ਅਸੀਂ ਸਾਰੇ ਸ਼ਾਮਲ ਹੋਏ। ਪਹਿਲੀ ਗੱਲ ਤਾਂ ਕਾਕਾ ਜੀ ਉੱਥੇ ਮੀਟਿੰਗ ਦੇ ਵਿੱਚ ਪਹੁੰਚੇ ਨਹੀਂ ਹੈਗੇ।
ਹੂੰ
ਖਬਰ ਹੈ ਉਸ ਦੀ ਨਾ ਕੋਈ ਅਪਰੋਚ ਕਰਦਾ, ਉਸ ਦੀ ਸਹਿਮਤੀ ਹੋ ਜਾਂਦੀ। ਜਦੋਂ ਬੰਦਾ ਮੀਟਿੰਗ 'ਚ ਨਹੀਂ ਆਇਆ, ਯੂਨੀਅਨ ਦੀ ਮੀਟਿੰਗ ਦੇ ਵਿੱਚ ਨਹੀਂ ਆਇਆ ਹੈਗਾ, ਉਹਨੂੰ ਅਸੀਂ ਕਿਵੇਂ ਪ੍ਰਧਾਨ ਚੁਣ ਲਾਂਦੇ? ਮੀਟਿੰਗ ਜਾ ਕੇ ਆਪਦਾ ਪੱਖ ਰੱਖਦਾ, ਖਬਰ ਅਸੀਂ ਉਸ ਨੂੰ ਪ੍ਰਧਾਨ ਚੁਣ ਲਾਂਦੇ, ਮੰਨ ਲਾਂਦੇ। ਜਦੋਂ ਯੂਨੀਅਨ ਪਹੁੰਚੀ ਨਹੀਂ ਹੈਗਾ ਜੀ ਉਹ, ਉਹਦਾ ਜਦੋਂ ਸਾਰਾ ਕੁਝ ਨਿਬੜ ਗਿਆ, ਪ੍ਰਧਾਨ ਜੀ ਦੇ ਹਾਰ ਪੈ ਗਏ, ਉਦੋਂ ਬਾਅਦ ਚ ਆਊਗਾ ਇਹਨੇ ਆ ਕੇ ਹੰਗਾਮਾ ਕੀਤਾ ਕਾਕੇ ਨੇ।
ਜਿਹੜੀ ਯੂਨੀਅਨ ਤੇ ਕਦੇ ਨਹੀਂ ਹੋਇਆ ਯੂਨੀਅਨ ਤੇ, ਜਾਣੀ ਮੈਂ ਹਰ ਵਾਰੀ ਦੇਖਦਾ, ਮੈਂ ਵੀ ਯੂਨੀਅਨ ਦਾ ਆਪਰੇਟਰ ਹਾਂ, ਮੈਂ ਦੇਖਦਾ ਜਿਵੇਂ ਹੁਣ ਪ੍ਰਧਾਨ ਜੀ ਖੜੇ ਹੋਏ, ਜਿਵੇਂ ਪ੍ਰਧਾਨ ਜੀ ਖੜੇ ਹੋਏ, ਜਿਹਦਾ ਵੀ ਮਰਜ਼ੀ ਨਾਂ ਲੈ ਜਾਂਦੇ, ਪਬਲਿਕ ਜੈਕਾਰਾ ਹੀ ਛੱਡਦੀ ਹੈ।
ਉੱਥੇ ਹਾਜ਼ਰ ਜਿਹੜੇ ਬੰਦੇ ਰਹਿੰਦੇ ਨੇ ਉਹਨਾਂ ਨਾਲ ਹੀ ਹੋਊਗਾ।
ਕਦੇ ਹੋਇਆ ਨਹੀਂ, ਕਦੇ ਵਿਰੋਧ ਹੀ ਨਹੀਂ ਹੋਇਆ।
ਹਾਂ ਜੀ ਹਾਂ, ਦੇਖੋ ਜਿਹੜੇ ਸਾਡੇ ਮੇਨ ਬੰਦੇ ਨੇ ਸਾਡੇ, ਜਿਹੜੇ ਸਾਡੇ ਮੇਨ ਨੇ, ਸਾਡੇ ਤੋਂ ਵੱਡੇ ਸੀਨੀਅਰ ਨੇ ਸਾਡੇ, ਉਹਨਾਂ ਨੇ ਪਹਿਲਾਂ ਰਣਜੀਤ ਸਿੰਘ ਤੂਰ ਉਹ ਨਾਂ ਲੈਣ ਤੇ ਜਿਹਦਾ ਉਸ ਨੂੰ ਸਾਰੇ ਅਸੀਂ ਉਹ ਬੋਲੇ ਸੋਹਣਿਆਂ ਦਾ ਜੈਕਾਰਾ ਛੱਡਦੇ, ਅਸੀਂ ਸਤਿ ਸ੍ਰੀ ਅਕਾਲ ਕਹਿੰਦੇ।
ਹੋ ਸਕਦਾ ਜੇ ਉਹ
ਐਤਕੀ ਗੁਰਤੇਜ ਸਿੰਘ ਜੀ ਨੇ ਬੋਲੇ ਸੋਹਣੇ ਵਾਲਾ ਜੈਕਾਰਾ ਛੱਡਤਾ, ਅਸੀਂ ਸਤਿ ਸ੍ਰੀ ਅਕਾਲ ਬੁਲਾਤੀ, ਜਿਹਨੂੰ ਮੰਨ ਲਿਆ ਸਾਰਿਆਂ ਨੇ ਮੰਨ ਲਿਆ ਜੀ ਉਹ।
ਠੀਕ ਹੈ।
ਹਾਂਜੀ, ਜਦੋਂ ਉਹ ਹਾਜ਼ਰ ਹੀ ਨਹੀਂ ਹੋਏ ਮਨਜੀਤ ਸਿੰਘ।
ਜਿਹੜੀ ਵਿਰੋਧੀ ਧਿਰ ਹੁਣ ਲਾਈ ਬੈਠੀ ਆ ਉੱਥੇ ਧਰਨਾ ਮੂਹਰੇ ਗੇਟ ਦੇ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ?
ਨਹੀਂ, ਹੁਣ ਤਾਂ ਕੋਈ ਧਰਨਾ ਨਹੀਂ ਹੈਗਾ ਜੀ।
ਕੱਲ੍ਹ ਲੱਗਿਆ।
ਮੈਂ ਤਾਂ ਸਵੇਰ ਦਾ ਕੋਈ ਧਰਨਾ ਨਹੀਂ ਹੈਗਾ।
ਕੱਲ ਸਾਰਾ ਦਿਨ ਲੱਗਿਆ ਰਿਹਾ।
ਕੱਲ ਲੱਗਿਆ ਹੋਊ, ਅੱਜ ਤਾਂ ਕੋਈ ਧਰਨਾ ਨਹੀਂ ਹੈਗਾ।
ਪੁਕਾਰ ਸ਼ੁਰੂ ਹੋ ਗਈ ਜੀ?
ਪੁਕਾਰ ਸ਼ੁਰੂ ਹੋ ਰਹੀ ਹੈ 4 ਵਜੇ ਪੁਕਾਰ ਹੋਈ ਸ਼ਾਂਤੀ ਮਾਹੌਲ ਨਾਲ, ਤੇ ਹੁਣ ਸਵੇਰੇ 10 ਵਜੇ ਵੀ ਕੋਈ ਮਾਹੌਲ ਠੀਕ ਹੈ ਸਾਡਾ ਸਾਰਾ ਜੀ, ਸਾਰਾ ਭਾਈਚਾਰਾ ਇਕੱਠਾ ਹੀ ਸਾਡਾ ਜੀ।
ਤੇ ਇੱਕ
ਹੁਣ ਤੁਸੀਂ ਐਂਡ ਮੈਸੇਜ ਕੀ ਦੇਣਾ ਚਾਹੁੰਦੇ ਹੋ ਜਿਹੜਾ ਐਡਾ ਵੱਡਾ ਮਾਹੌਲ ਸਿਰਜਿਆ ਗਿਆ?
ਅਸੀਂ ਤਾਂ ਇਹੀ ਕਹਿੰਦੇ ਜੀ, ਵੱਡੇ ਲੀਡਰਾਂ ਨੂੰ ਵੀ ਕਹਿੰਦੇ ਆ ਤੇ ਸਾਰੇ ਜਿਹੜੇ ਸਾਡੇ ਸਭ ਤੋਂ ਵੀ ਸੀਨੀਅਰ ਨੇ, ਅਸੀਂ ਤਾਂ ਇਹ ਕਹਿੰਦੇ ਨਾ ਵੀ ਰੁਜ਼ਗਾਰ ਰਹੇ ਆਪਣਾ ਟਰੱਕ ਯੂਨੀਅਨ ਵੀ ਇਹ ਜੁੜੇ ਰਹੋ ਸਾਰੇ, ਹੈ ਨਾ।
ਤੁਹਾਨੂੰ ਵੀ
ਤੁਹਾਨੂੰ ਵੀ ਪੱਤਰਕਾਰਾਂ ਨੂੰ ਵੀ ਕਹਿੰਦੇ ਵੀ ਇਹ ਸਾਡੀ ਗੱਲ ਉੱਪਰ ਤੋਂ ਕਢਾ ਲਾਓ।
ਪ੍ਰਧਾਨ ਜੀ,
ਅਸੀਂ ਦੇਖੋ ਮਿਹਨਤੀ ਇੱਥੇ ਸਾਰੇ ਜੁੜੇ ਹੋਏ ਨੇ ਵੀ ਇਸੇ ਲਈ ਅਸੀਂ ਬੇਨਤੀ ਕਰਦੇ ਹਾਂ ਸਾਡੀ ਖਬਰ ਇੱਥੇ ਹੀ ਰਹੇ।
ਪ੍ਰਧਾਨ ਜੀ, ਇਹ ਜਦੋਂ ਤੁਸੀਂ ਪ੍ਰਧਾਨ ਸੀ, ਇਹੀ ਐਮਐਲਏ ਬੀਬਾ ਜੀ ਨਰਿੰਦਰ ਕੌਰ ਭਰਾ ਜੀ ਆ ਕੇ ਯੂਨੀਅਨ ਦੀ ਸਪੀਲ ਤੇ ਕਹਿ ਕੇ ਕਹਿੰਦੇ ਹੁੰਦੇ ਤੇ ਵੀ ਅਸੀਂ ਲਿਫਾਫਾ ਕਲਚਰ ਬੰਦ ਕਰਕੇ ਚੋਣ ਕਰਾਇਆ ਕਰਾਂਗੇ ਆਈ ਵਾਰੀ। ਕੀ ਚੋਣ ਹੋਈ?
ਇਹਦੇ ਬਾਰੇ ਮੈਨੂੰ ਨਹੀਂ ਪਤਾ।
ਨਹੀਂ, ਤੁਹਾਨੂੰ ਪਤਾ ਨਹੀਂ ਜੀ?
ਨਾ, ਮੇਰੇ ਬਾਰੇ ਨਹੀਂ ਬੋਲੇ।
ਓਕੇ ਜੀ, ਓਕੇ।
ਓਕੇ, ਇੱਕ ਫੋਟੋ
ਲਵਾਂਗੇ ਜੀ, ਸਾਰੇ ਫੋਟੋ ਲੈ।
ਜੀ ਜੀ ਜੀ।
ਆ ਦੇ ਮੇਰਾ 647।
ਹਾਂਜੀ ਹਾਂਜੀ, ਤੁਸੀਂ ਆ ਜਾਓ ਭਾਈ ਪਿੱਛੇ।
ਮਗਰ ਹੋ ਜਾਓ।
ਫੋਟੋ ਕਰ ਲਓ।
ਹੋਰ ਮਾਜੀ ਸਾਹਿਬ ਆ ਜਾਓ।
ਸਾਹਿਬ ਆ ਜਾਓ, ਆਜੋ ਆਜੋ, ਕੈਮਰਾ ਇੱਧਰ ਫੜਾ ਦਿਓ। ਆ ਮੈਂ ਪਰਾਂ ਕਦੇ ਤਾਂ ਇੱਧਰ ਆ ਜਾ ਕਰੋ ਨਾ।
ਪਏ ਰਹਿੰਦੇ ਮਾਈਕ, ਪਏ ਰਹਿੰਦੇ, ਪਏ ਰਹਿੰਦੇ ਮਾਈਕ।
ਸੋ ਪ੍ਰੈਸ ਕਾਨਫਰੰਸ ਹੋਈ ਹੈ ਕੱਲ੍ਹ ਦੇ, ਕਿਉਂਕਿ ਸੂਬਾ ਪੱਧਰ ਤੇ ਇਹ ਜਿਹੜਾ ਮਸਲਾ ਹੈ ਉਹ ਚਲਾ ਗਿਆ। ਹਲਕਾ ਵਿਧਾਇਕ ਦੇ ਬਾਰੇ ਜੋ ਜੋ ਚਰਚੇ ਹੋਏ ਕੱਲ੍ਹ ਮੀਡੀਆ 'ਚ ਪੂਰਾ ਦਿਨ ਭਵਾਨੀਗੜ੍ਹ ਦਾ ਟਰੱਕ ਯੂਨੀਅਨ ਹੈ ਜਿਹੜੀ ਇਹ ਛਾਈ ਰਹੀ ਹੈ। ਸੋ ਸਾਬਕਾ ਪ੍ਰਧਾਨ ਨੇ, ਦੋ ਸਾਬਕਾ ਪ੍ਰਧਾਨ ਪ੍ਰੈਸ ਕਾਨਫਰੰਸ ਕਰ ਰਹੇ ਸੀਗੇ, ਗੁਰਤੇਜ ਸਿੰਘ ਝਨੇੜੀ ਤੇ ਉਹਨਾਂ ਦੇ ਨਾਲ ਭੋਲਾ ਬਲਿਆਲ, ਉਹ ਜਾਣਕਾਰੀ ਦੇ ਰਹੇ ਸੀ ਕਿ ਹੁਣ ਇਸ ਤਰ੍ਹਾਂ ਦਾ ਕੋਈ ਹਊਆ ਨਾ ਬਣਾਇਆ ਜਾਵੇ, ਕੋਈ ਰੌਲਾ ਨਾ ਪਾਇਆ ਜਾਵੇ। ਹਾਲਾਂਕਿ ਨੋਟਾਂ ਵਾਲੀ ਵੀਡੀਓ ਜਿਹੜੀ ਵਾਇਰਲ ਹੁੰਦੀ ਹੈ, 30 ਲੱਖ ਦੀ ਗੱਲ ਹੁੰਦੀ ਹੈ, ਉਸ ਤੋਂ ਬਾਅਦ 55 ਲੱਖ ਦੀ ਗੱਲ ਹੁੰਦੀ ਹੈ। ਹਾਲਾਂਕਿ 55 ਲੱਖ ਤੇ ਜੋ ਰਾਤ ਜੋ ਨਵ ਨਿਯੁਕਤ ਪ੍ਰਧਾਨ ਨੇ ਉਹਨਾਂ ਨੇ ਉਹਦੇ ਤੇ ਆਪਣਾ ਬਿਆਨ ਹੈ ਜਿਹੜਾ ਉਹ ਜਾਰੀ ਕਰਤਾ ਸੀ, ਤੁਸੀਂ ਨੇ ਉਹ ਵੀ ਸੁਣਿਆ ਸੀ। ਉਹਨਾਂ ਨੇ ਵੀ ਖੰਡਨ ਕੀਤਾ ਸੀ ਕਿ 55 ਲੱਖ ਵਾਲੀ ਕੋਈ ਗੱਲ ਨਹੀਂ। ਤੇ ਅੱਜ ਕੱਲ੍ਹ ਜਿਹੜੀ ਵੀਡੀਓ ਵਾਇਰਲ ਹੋਈ ਹੈ ਨੋਟਾਂ ਵਾਲੀ, ਉਹਦਾ ਵੀ ਦੋਵੇਂ ਪ੍ਰਧਾਨਾਂ ਨੇ ਖੰਡਨ ਕੀਤਾ ਤੇ ਅਪੀਲ ਕੀਤੀ ਹੈ। ਅਪੀਲ ਕਿਹਨਾਂ ਨੂੰ ਕੀਤੀ ਹੈ? ਵੱਡੇ ਆਗੂਆਂ ਨੂੰ ਅਪੀਲ ਕੀਤੀ ਹੈ ਕਿ ਇਸ ਗੱਲ ਨੂੰ ਜ਼ਿਆਦਾ ਤੂਲ ਨਾ ਦਿੱਤੀ ਜਾਵੇ ਤੇ ਉਹਨਾਂ ਦੀ ਜਿਹੜੀ
ਇਹ ਆਪਰੇਟਰਾਂ ਦੀ ਜਿਹੜੀ ਇੱਕ ਸੰਸਥਾ ਹੈ, ਉਹਨੂੰ ਜਿਹੜੀ ਸੰਭਾਲਿਆ ਜਾ ਸਕੇ, ਉਹਦੇ 'ਚ ਕੰਮ ਕੀਤਾ ਜਾ ਸਕੇ। ਕਿੰਨੇ ਬੰਦੇ ਨੇ ਜਿਹੜੇ ਰੋਜ਼ਗਾਰ ਨੇ ਉਹਦੇ ਤੋਂ ਲੈ ਰਹੇ ਨੇ, ਆਪਣੇ ਪਰਿਵਾਰਾਂ ਦਾ ਪੇਟ ਭਰ ਰਹੇ ਨੇ, ਆਪਣੇ ਬੱਚਿਆਂ ਦਾ ਪੇਟ ਭਰ ਰਹੇ ਨੇ। ਸੋ ਲਾਈਵ ਹੈ ਜਿਹੜਾ ਤੁਸੀਂ ਮਾਲਵਾ ਐਮਬੀ ਟੀਵੀ ਦਾ ਪੂਰਾ ਦੇਖਿਆ, ਕੀ ਕੀ ਗੱਲਬਾਤ ਹੋਈ ਹੈ, ਕੀ ਕੀ ਗੁਰਤੇਜ ਸਿੰਘ ਝਨੇੜੀ ਨੇ ਕਿਹਾ ਤੇ ਕੀ ਕੀ ਸਾਬਕਾ ਪ੍ਰਧਾਨ ਭੋਲਾ ਸਿੰਘ ਬਲਿਆਲ ਨੇ ਕਿਹਾ। ਸੋ ਜੋ ਵੀ ਨਵੀਂ ਅਪਡੇਟ ਹੋਊਗੀ, ਤੁਹਾਨੂੰ ਦਿੰਦੇ ਰਹਾਂਗੇ। ਤੁਹਾਡੀ ਬਹੁਤ ਬਹੁਤ ਮਿਹਰਬਾਨੀ, ਵੱਡੇ ਪੱਧਰ ਤੇ ਤੁਸੀਂ ਮਾਲਵਾ ਐਮਬੀ ਟੀਵੀ ਨੂੰ ਪਿਆਰ ਦਿੱਤਾ। Thank you, ਸਤਿ ਸ਼੍ਰੀ ਅਕਾਲ।